ਸਪੈਸ਼ਲੀ ਆਪਣੀ ਸਟੇਟ ਪੰਜਾਬ, ਜਿੱਥੇ 30% ਲੋਕੀ ਓਵਰਵੇਟ ਦੇ ਸ਼ਿਕਾਰ ਹੋ ਚੁੱਕੇ ਆ। ਓਵਰਵੇਟ ਇਨਸਾਨ ਨੂੰ ਸ਼ੂਗਰ ਹੋਣ ਦੇ ਚਾਂਸਸ ਜ਼ਿਆਦਾ ਹੈ। ਬਹੁਤ ਸਾਰੇ ਮੇਰੇ ਕੋਲ ਕਪਲ ਕੇਸਿਸ ਹੈ ਜਿਨ੍ਹਾਂ ਦੇ ਮਤਲਬ ਪ੍ਰੈਗਨੈਂਸੀ ਨਹੀਂ ਸੀ ਹੋ ਰਹੀ because of overweight. 7-7 8-8 ਸਾਲ ਹੋ ਗਏ ਸੀ ਮੈਰਿਜ ਦੇ, ਤੇ ਜਦੋਂ ਸਰਜਰੀ ਕਰਾਈ, ਸਾਲ ਡੇਢ ਸਾਲ ਬਾਅਦ ਹੀ ਕਨਸੀਵ ਕੀਤੀਆਂ, ਪ੍ਰੈਗਨੈਂਸੀਜ਼ ਹੋਈਆਂ, ਹੈਲਦੀ ਬੇਬੀਜ਼ ਹੋਏ ਆ। ਈਵਨ ਕੈਂਸਰ ਦੇ ਰੋਗ ਵੀ ਅਸੀਂ ਦੇਖਦੇ ਆ ਵੀ ਮੋਟਾਪਾਗ੍ਰਸਤ ਇਨਸਾਨ 'ਚ ਜ਼ਿਆਦਾ ਹੁੰਦੇ ਆ as compare to normal population. ਦੇਖੋ, ਜਿਹੜੇ ਬਾਂਝਪਨ ਹੈ ਨਾ, ਅਕਸਰ ਫੀਮੇਲਸ ਦੇ ਵਿੱਚ ਜ਼ਿਆਦਾ ਪ੍ਰੋਬਲਮ ਦੇਖੀ ਗਈ ਹੈ। ਉਹਨਾਂ ਦੇ ਜਿਹੜੇ ਮੰਥਲੀ ਸਾਈਕਲ ਹੈ, ਡਿਸਟਰਬ ਹੋ ਜਾਂਦਾ। ਲੋਕਾਂ ਨੂੰ ਸ਼ਾਇਦ ਧਾਰਨਾ ਕੋਈ ਸਰਜਰੀ ਬੜੀ ਵੱਡੀ ਹੋਣੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਸਾਰੇ ਆਪਰੇਸ਼ਨ ਦੂਰਬੀਨੀ ਵਿਧੀ ਨਾਲ ਕੀਤੀ ਜਾਂਦੇ, ਲੈਪਰੋਸਕੋਪੀ ਟੈਕਨੀਕਸ ਹੈ।
ਫਿਰ ਉਹ ਮਰੀਜ਼ ਕਿੰਨੇ ਦਿਨਾਂ ਬਾਅਦ ਛੁੱਟੀ ਲੈ ਕੇ ਵਾਪਸ ਆਪਣੇ ਘਰ ਹੱਸਦਾ ਵਸਦਾ ਜਾ ਸਕਦਾ ਹੈ?
ਦੇਖੋ, ਸਰਜਰੀ ਵਿੱਚ ਮੈਂ ਦੱਸਿਆ ਕਿ 20 ਮਿੰਟ ਲੱਗਦਾ, ਦੂਰਬੀਨ ਨਾਲ ਕਰਦੇ ਆ। ਪੇਨਲੈਸ ਸਰਜਰੀ ਹੈ, ਕੋਈ ਜ਼ਿਆਦਾ ਚੀਰ ਫਾੜ ਨਹੀਂ, ਕੋਈ ਬਲੱਡ ਦੀ ਰਿਕੁਆਇਰਮੈਂਟ ਨਹੀਂ ਹੈ। ਤੇ ਪੇਸ਼ੈਂਟ ਦੇ ਡਾਈਟ ਪਲਾਨਸ ਅਸੀਂ ਬਣਾ ਕੇ ਦਿੰਦੇ ਹਾਂ। ਕੋਈ ਡਾਈਟ ਇਹੋ ਜਿਹੀ ਨਹੀਂ ਹੈਗੀ ਰੋਜ਼ ਲਈ ਉਹੀ ਡਾਈਟ ਬਣੂਗੀ। ਜੋ ਘਰ ਬਣਦਾ, ਅਸੀਂ ਉਸ ਚੋਂ ਪਿਕ ਐਂਡ ਚੂਜ਼ ਕਰਕੇ ਦੱਸਦੇ ਹਾਂ ਵੀ ਇਹ ਚੀਜ਼ਾਂ ਤੁਹਾਡੀ ਗੁੱਡ ਹੈ, ਤੁਸੀਂ ਇਹ ਜ਼ਿਆਦਾ ਖਾਇਆ ਕਰੋ।
ਡਾਕਟਰ ਸਾਹਿਬ, ਮੋਟਾਪਾ ਇੱਕ ਐਸੀ ਚੀਜ਼ ਹੈ ਜਿਹੜੀ ਬਿਮਾਰੀਆਂ ਦੀ ਜੜ੍ਹ ਕਹੀ ਜਾਂਦੀ ਹੈ। ਇਸ ਦੀ ਸਟਾਰਟਿੰਗ ਕੀ ਹੈ? ਇਹਦੀ ਮੁੱਖ ਵਜ੍ਹਾ ਕੀ ਹੈ? ਕਿੱਥੋਂ ਸ਼ੁਰੂ ਹੁੰਦਾ?
ਦੇਖੋ ਸਿਮਰਨ ਜੀ, ਜਿਹੜਾ ਮੋਟਾਪਾ ਹੈ ਨਾ, ਬੜੀ ਕੰਪਲੈਕਸ ਡਿਜ਼ੀਜ਼ ਹੈ। ਇਹਨਾਂ ਨੂੰ ਕਹਿੰਦੇ ਵੀ ਸਿਰਫ ਤੁਸੀਂ ਓਵਰ ਈਟਿੰਗ ਕਰਕੇ ਓਵਰ ਹੋ ਗਏ, ਤੁਸੀਂ ਮੋਟਾਪਾ ਆ ਗਿਆ ਤੁਹਾਨੂੰ, ਜਾਂ ਤੁਸੀਂ ਲੇਜ਼ੀਨੈਸ ਕਰਕੇ ਮੋਟਾਪਾ ਆ ਗਿਆ। So there it is very complex. So different ਲੋਕਾਂ ਨੂੰ ਡਿਫਰੈਂਟ ਰੀਜ਼ਨਸ ਕਰਕੇ ਮੋਟਾਪਾ ਆ ਜਾਂਦਾ। ਫੋਰ ਐਗਜ਼ਾਮਪਲ, ਜੇ ਸਭ ਤੋਂ ਕਾਮਨ ਲਈਏ ਵੀ ਲੋਕੀ ਡਾਈਟ ਤੇ ਕੰਟਰੋਲ ਨਹੀਂ ਕਰਦੇ, ਅਨਹੈਲਦੀ ਖਾ ਲੈਂਦੇ ਹੈ, ਜੰਕ ਫੂਡ ਖਾ ਲੈਂਦੇ ਆ, ਜਿਹ 'ਚ ਕੈਲੋਰੀਜ਼ ਤਾਂ ਜਾਂਦੀਆਂ, but they are all useless calorie, ਜਿਹਨੇ ਫੈਟ ਵਧਾ ਦੇਣੀ ਹੈ। ਸੈਕੰਡ ਰੀਜ਼ਨ ਹੈ ਵੀ ਅਸੀਂ ਵਰਕਆਊਟ ਨਹੀਂ ਕਰਦੇ, ਲੇਜ਼ੀਨੈਸ ਹੈਗੀ ਆ, ਅਸੀਂ ਖਾ ਜ਼ਿਆਦਾ ਲਿਆ ਤਾਂ ਬਰਨ ਨਹੀਂ ਕੀਤਾ। ਜਿਹੜਾ ਸਭ ਤੋਂ ਜ਼ਿਆਦਾ ਕਾਮਨੈਸਟ ਰੀਜ਼ਨ ਹੈਗਾ, ਉਹ ਹੈਗਾ ਸਾਡੇ ਜੀਨਸ। ਸਾਡੇ ਪੇਰੈਂਟਸ ਕੋਲੋਂ ਜਿਹੜੇ ਸਾਨੂੰ ਜੀਨਸ ਮਿਲਦੇ ਆ, ਜੇ ਸਾਡੇ ਪੇਰੈਂਟਸ ਓਵਰਵੇਟ ਦੇ ਸ਼ਿਕਾਰ ਸੀ ਤਾਂ ਹੋ ਸਕਦਾ ਅਸੀਂ ਵੀ ਓਵਰਵੇਟ ਦੇ ਸ਼ਿਕਾਰ ਹੋਈਏ, ਕਿਉਂਕਿ ਸਾਡੇ ਜਿਹੜੇ ਫਿਜ਼ੀਕ ਹੈ, ਸਾਡੇ ਪੇਰੈਂਟਸ ਤੋਂ ਕਿਤੇ ਨਾ ਕਿਤੇ ਅਸੀਂ ਇਨਹੈਰਿਟ ਕਰਦੇ ਹਾਂ। ਸੋ ਇੱਕ ਉਹ ਵੱਡਾ ਕਾਰਨ ਹੈ। ਸੋ ਉਹੋ ਜਿਹੇ ਕੇਸ ਦੇ ਵਿੱਚ ਅਸੀਂ ਦੇਖਦੇ ਹਾਂ ਬਈ ਬੰਦਾ ਡਾਈਟ ਵੀ ਠੀਕ ਕਰ ਲੈਂਦਾ ਹੈ, ਵਰਜਿਸ਼ ਵੀ ਠੀਕ ਕਰ ਲੈਂਦਾ ਹੈ, ਤਾਂ ਫਿਰ ਵੀ ਉਹਦਾ ਜਿਹੜਾ ਮੋਟਾਪਾ ਕਈ ਵਾਰੀ ਨਹੀਂ ਜਾਂਦਾ। ਸੋ ਹੈ ਉਸ ਤੋਂ ਇਲਾਵਾ ਕੁਛ ਥਾਇਰਾਇਡ ਵਰਗੀਆਂ ਜਾਂ ਕੁਛ ਹੋਰ ਇਹੋ ਜਿਹੀ ਬਿਮਾਰੀਆਂ ਜਿਹਨਾਂ ਨਾਲ ਵੀ ਸਾਡਾ ਮੋਟਾਪਾ ਆ ਸਕਦਾ। ਸੋ ਡਿਫਰੈਂਟ ਲੋਕਾਂ 'ਚ ਡਿਫਰੈਂਟ ਕਹਾਣੀ ਹੈ ਓਵਰਵੇਟ ਹੋਣ ਦੀ।
ਠੀਕ ਹੈ। ਅਗਲਾ ਸਵਾਲ ਡਾਕਟਰ ਸਾਹਿਬ, ਉਹ ਕਿਹੜੀਆਂ-ਕਿਹੜੀਆਂ ਐਸੀਆਂ ਗੰਭੀਰ ਬਿਮਾਰੀਆਂ ਨੇ ਜਿਸ ਨੂੰ ਮੋਟਾਪਾ ਸੱਦਾ ਦੇ ਦਿੰਦਾ, ਜਿਹਦੇ ਕਰਕੇ ਬਿਮਾਰੀਆਂ ਦਾ ਸ਼ਿਕਾਰ ਇਨਸਾਨ 100% ਹੋ ਜਾਂਦਾ ਹੈ?
ਬੜਾ ਇੰਪੋਰਟੈਂਟ ਤੁਹਾਡਾ ਕੁਐਸਚਨ। ਜਦੋਂ ਕੋਈ ਵੀ ਇਨਸਾਨ ਓਵਰਵੇਟ ਹੁੰਦਾ ਹੈ, ਸਭ ਨਾਲੋਂ ਪਹਿਲੇ ਉਹਨੂੰ ਨਿੱਕੇ ਨਿੱਕੇ ਕੰਮ ਕਰਨੇ ਔਖੇ ਲੱਗਦੇ, ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਥੋੜ੍ਹਾ ਸਟੈਪ ਚੱਲਦਾ ਜਾਂ ਪੌੜੀਆਂ ਚੱਲਦਾ ਜਾਂ ਕਦੇ ਜ਼ਿਆਦਾ ਐਕਟੀਵਿਟੀ ਹੋ ਜਾਏ ਤਾਂ ਉਹਨੂੰ ਥਕੇਵਾਂ ਜਲਦੀ ਹੋ ਜਾਂਦਾ।
ਜਿਹਦੇ ਕਰਕੇ ਜ਼ਿਆਦਾ ਰੈਸਟਿੰਗ ਮੋਡ ਵਿੱਚ ਬੰਦਾ ਹਮੇਸ਼ਾ ਰਹਿੰਦਾ। ਜੋ ਰੈਸਟਿੰਗ ਮੋਡ ਵਿੱਚ ਰਹਿੰਦਾ ਤਾਂ ਉਹਦੇ ਵਿੱਚ ਫੈਟ ਦੀ ਮਾਤਰਾ ਉਹਦੀਆਂ ਖੂਨ ਦੀਆਂ ਨਾੜੀਆਂ 'ਚ ਵੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ, ਜਿਹਦੇ ਕਾਰਨ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ। ਫਿਰ ਉਹਦੇ ਲਿਵਰ ਫੈਟੀ ਹੋਣਾ ਚਾਹੀਦਾ, ਫੈਟੀ ਲਿਵਰ ਹੋ ਜਾਂਦਾ, ਜਿਹਦੇ ਕਰਕੇ ਲਿਵਰ ਦੀ ਖਰਾਬ ਹੋਣ ਦੀ ਜਿਹੜੀ ਸਟੇਜਿਸ ਹੈ, ਉਹ ਹੌਲੀ ਹੌਲੀ ਪ੍ਰੋਗਰੈਸਿਵ ਹੋਣੀ ਸ਼ੁਰੂ ਹੋ ਜਾਂਦੀ ਹੈ। ਸ਼ੂਗਰ ਮੋਟਾਪਾਗ੍ਰਸਤ ਇਨਸਾਨ ਨੂੰ ਸਭ ਤੋਂ ਜ਼ਿਆਦਾ ਘੇਰਦਾ ਹੈ। ਸੋ ਓਵਰਵੇਟ ਇਨਸਾਨ ਨੂੰ ਸ਼ੂਗਰ ਹੋਣ ਦੇ ਚਾਂਸਸ ਜ਼ਿਆਦਾ ਹੈ। ਜੁਆਇੰਟ ਪੇਨਸ, ਜਿਹੜੇ ਸਾਡੇ ਚਲਦੇ ਫਿਰਦੇ ਜਿਹੜੇ weight bearing joints ਹੈ, ਉਹ ਸਾਡੇ ਨੀ ਜੁਆਇੰਟ ਹੋ ਗਏ, ਐਂਕਲ ਜੁਆਇੰਟ ਹੋ ਗਏ, ਭਾਰ ਜ਼ਿਆਦਾ ਪੈਂਦਾ, ਜਿਹਦੇ ਟਾਈਮ ਤੋਂ ਪਹਿਲੇ ਕੱਸ ਜਾਂਦੇ ਜਾਂ ਪੇਨ ਹੁੰਦੀ, ਜਿਹਦੇ ਕਰਕੇ ਵਰਜਿਸ਼ ਫੇਰ ਸਾਡੀ ਰੁਕ ਜਾਂਦੀ ਹੈ। ਜੀਵਨ ਸ਼ੈਲੀ ਜਿਹਨੂੰ ਅਸੀਂ ਕਹਿੰਦੇ ਵੀ ਕਿੰਨੀ ਦੇਰ ਕਿਸ ਨੇ ਜੀਣਾ ਹੈ, ਓਵਰਵੇਟ ਇਨਸਾਨ 'ਚ ਜਿਹੜੀ ਜੀਵਨ ਸ਼ੈਲੀ ਕੱਟ ਡਾਊਨ ਹੋ ਸਕਦੀ ਹੈ ਡਿਫਰੈਂਟ ਰੀਜ਼ਨਸ ਕਰਕੇ। ਕਹਿੰਦਾ ਵੀ ਬਾਅਦ 'ਚ ਲੇਬਲ ਕੀਤਾ ਜਾਂਦਾ ਵੀ ਬੰਦਾ ਹਾਰਟ ਅਟੈਕ ਕਰਕੇ ਡੈਥ ਹੋ ਗਈ ਜਾਂ ਕੁਝ ਵੀ ਕਰਕੇ। ਅਸਲ 'ਚ ਦੇਖਿਆ ਜਾਏ ਜਿਹੜਾ ਉਹਦਾ ਬੇਸਿਸ ਕੀ ਸੀਗਾ, ਉਹ ਕਈ ਵਾਰ ਓਵਰਵੇਟ ਹੀ ਹੁੰਦਾ, ਜਿਹੜਾ ਕਿ ਇਗਨੋਰ ਕੀਤਾ ਹੁੰਦਾ ਫੈਮਿਲੀ ਨੇ ਜਾਂ ਪੇਸ਼ੈਂਟ ਨੇ ਖੁਦ ਕੀਤਾ ਹੁੰਦਾ। ਅਤੇ ਹੁਣ ਤਾਂ ਇਹ ਵੀ ਸਟੱਡੀਜ਼ ਹੈਗੀਆਂ ਵੀ ਕਈ ਵਾਰੀ ਇਨਫਰਟੀਲਿਟੀ, ਬਾਂਝਪਨ ਕਰਕੇ ਪ੍ਰੈਗਨੈਂਸੀ ਨਹੀਂ ਹੋ ਪਾਉਂਦੀ, ਉਹ ਵੀ ਹੈਗੀ ਆ। ਈਵਨ ਕੈਂਸਰ ਦੇ ਰੋਗ ਵੀ ਅਸੀਂ ਦੇਖਦੇ ਹਾਂ ਵੀ ਮੋਟਾਪਾਗ੍ਰਸਤ ਇਨਸਾਨ 'ਚ ਜ਼ਿਆਦਾ ਹੁੰਦੇ as compare to normal population.
ਤੇ ਉਹ ਲੋਕ ਜੋ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਦਾ ਜੀਵਨ ਜਾਂ ਜੀਵਨ ਆਮ ਲੋਕਾਂ ਨਾਲੋਂ ਜਿਹੜੇ ਫਿਟ ਫਾਈਨ ਨੇ, ਉਹ ਕਿੰਨਾ ਕੁ ਔਖਾ ਹੋ ਜਾਂਦਾ? ਕਿਹੜੀਆਂ ਔਕੜਾਂ 'ਚ ਉਹਨਾਂ ਨੂੰ ਰੋਜ਼ਾਨਾ ਦੀ ਜ਼ਿੰਦਗੀ 'ਚੋਂ ਨਿਕਲਣਾ ਪੈਂਦਾ?
ਇਹ ਤਾਂ ਅਸੀਂ ਰੋਜ਼ ਦੇਖਦੇ ਹੀ ਹਾਂ, ਮਤਲਬ ਫੈਮਿਲੀ 'ਚ ਕਿਤੇ ਨਾ ਕਿਤੇ ਅਸੀਂ ਮੋਟਾਪਾ ਦੇਖਣ ਨੂੰ ਮਿਲ ਜਾਂਦਾ, ਸਪੈਸ਼ਲੀ ਆਪਣੀ ਸਟੇਟ ਪੰਜਾਬ, ਜਿੱਥੇ 30% ਲੋਕੀ ਓਵਰਵੇਟ ਦੇ ਸ਼ਿਕਾਰ ਹੋ ਚੁੱਕੇ ਆ। ਘਰ ਘਰ 'ਚ ਮੈਂ ਤਾਂ ਦੇਖਦਾ ਓਬੈਸਿਟੀ ਹੈਗੀ ਹੈ, ਜੇ ਇੱਕ ਘਰ 'ਚ ਨਹੀਂ ਹੈਗੀ ਤਾਂ ਉਹਦੇ ਕਿਸੇ ਰਿਸ਼ਤੇਦਾਰ, ਗੁਆਂਢ, ਆਂਢ ਗੁਆਂਢ ਮਿਲ ਜਾਂਦੇ ਆ। ਸੋ ਉਹਨਾਂ ਦੀ ਇੱਕ ਤਾਂ ਤੁਸੀਂ ਸਭ ਤੋਂ ਪਹਿਲਾਂ ਦੇਖੀਏ, ਪ੍ਰੋਫੈਸ਼ਨਲੀ ਉਹ ਲੋਕਾਂ ਨੂੰ ਸਫਰ ਕਰਨਾ ਪੈਂਦਾ। ਜੇ ਆਪਾਂ ਕਹੀਏ ਵੀ ਸਰਕਾਰੀ ਨੌਕਰੀਆਂ ਵਿੱਚ ਉਹਨਾਂ ਥੋੜ੍ਹੀ ਤਰੱਕੀ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, because overweight ਕਰਕੇ ਉਹਨਾਂ ਦੇ ਜਿਹੜੇ ਲਿਮਿਟੇਸ਼ਨਸ ਆ ਜਾਂਦੀ ਕੰਮ ਕਰਨ ਦੀਆਂ। ਕਈ ਲੋਕਾਂ ਤੇ ਨੀਂਦ ਨਹੀਂ ਪ੍ਰੋਪਰ ਆਉਂਦੀ, ਉਹ ਬਹਿ ਕੇ ਸੌਣਾ ਪੈਂਦਾ ਉਹਨਾਂ ਨੂੰ, ਸਲੀਪ ਐਪਨੀਆ ਹੋ ਜਾਂਦਾ ਹੈ। ਇਸ ਕਰਕੇ ਜਦੋਂ ਕੰਮਕਾਜ ਕਰਦੇ ਹੁੰਦੇ ਆ, ਗੱਲਬਾਤ ਕਰਦੇ ਹੁੰਦੇ ਆ, ਮੀਟਿੰਗ 'ਚ ਹੁੰਦੇ ਜਾਂ ਅਖਬਾਰ ਪੜ੍ਹਦੇ, ਟੀਵੀ ਕਰਦੇ, ਸੌਂ ਜਾਂਦੇ ਆ। ਸੋ ਉਹਨਾਂ ਦੀ ਜਿਹੜੀ ਪ੍ਰੋਫੈਸ਼ਨਲ ਸਫਰਿੰਗ ਤੋਂ ਇਲਾਵਾ ਜਿਹੜੀ ਪਰਸਨਲ ਲਾਈਫ ਦੇ ਵਿੱਚ ਵੀ ਮੋਟਾਪੇ ਕਰਕੇ ਕਈ ਜਿਵੇਂ ਬਿਮਾਰੀਆਂ, ਹੁਣ ਆਪਾਂ ਜ਼ਿਕਰ ਕੀਤਾ, ਲੱਗਣ ਦਾ ਡਰ ਹੁੰਦਾ ਜਾਂ ਲੱਗ ਜਾਂਦੀ ਹੈ, ਜਿਹਦੇ ਕਰਕੇ ਹੌਸਪੀਟਲ ਦੇ ਖਰਚੇ, ਦਵਾਈਆਂ ਦੇ ਖਰਚੇ, ਹੌਸਪੀਟਲ ਦੇ ਵਿਜ਼ਿਟਸ ਵੱਧ ਜਾਂਦੀਆਂ। ਸੋ ਕਾਫੀ ਕੰਪਰੋਮਾਈਜ਼ ਲਾਈਫ ਹੁੰਦੀ ਹੈ।
ਤੇ ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ, ਤੁਸੀਂ ਹੁਣੇ-ਹੁਣੇ ਗੱਲ ਕੀਤਾ ਬਾਂਝਪਣ ਦਾ। ਨੌਜਵਾਨ ਪੀੜ੍ਹੀ ਅਕਸਰ ਹੀ ਜਦੋਂ ਫੂਡ ਬਾਹਰ ਦਾ ਖਾਂਦੇ ਆ, ਜ਼ਿਆਦਾ ਜੰਕ ਫੂਡ ਲੈਂਦੇ ਨੇ, ਤਾਂ ਸ਼ਾਦੀ ਤੋਂ ਬਾਅਦ ਉਹਨਾਂ ਨੂੰ ਕਾਫੀਆਂ ਮੁਸ਼ਕਲਾਂ ਆਉਂਦੀਆਂ ਨੇ। ਕਿ ਵਾਕਈ ਹੀ ਇਸ ਦਾ ਹੱਲ ਮੈਡੀਕਲ ਲਾਈਨ ਦੇ ਵਿੱਚ ਹੈਗਾ? ਆਪਰੇਸ਼ਨ ਦੇ ਜ਼ਰੀਏ ਬੰਦਾ ਬਚ ਸਕਦਾ ਮੋਟਾਪੇ ਦੀ ਬਿਮਾਰੀ ਤੋਂ?
ਬਿਲਕੁਲ, ਹੁਣ ਤਾਂ ਜੀ ਗਾਈਡਲਾਈਨਸ ਬਣੀਆਂ ਹੋਈਆਂ, ਜਿਵੇਂ ਆ ਇੰਟਰਨੈਸ਼ਨਲ ਲੈਵਲ ਤੇ ਗਾਈਡਲਾਈਨਸ ਬਣੀਆਂ, ਹੁਣ ਆਪਣੇ ਇੰਡੀਅਨਸ ਵਾਸਤੇ ਗਾਈਡਲਾਈਨਸ ਬਣੀਆਂ ਵੀ ਇੰਨੇ ਓਵਰਵੇਟ ਤੁਸੀਂ ਹੋ ਜਾਓਗੇ, ਇਸ ਲਿਮਿਟ ਤੱਕ ਪਹੁੰਚ ਗਏ, ਜੇ ਤੁਹਾਡਾ ਲਾਈਫ ਸਟਾਈਲ ਚੇਂਜਸ ਨਾਲ ਤੁਹਾਡਾ ਭਾਰ ਨਹੀਂ ਘਟ ਰਿਹਾ ਤੇ ਤੁਸੀਂ ਆਪਣੀ ਡਾਈਟ ਤੇ ਐਕਸਰਸਾਈਜ਼ ਨਾਲ ਫੇਲ ਹੋ ਚੁੱਕੇ ਹੋ, ਤੇ ਤੁਸੀਂ ਬਿਲਕੁਲ weight loss surgery ਨੂੰ ਅਸੀਂ ਬੈਰੀਐਟ੍ਰਿਕ ਸਰਜਰੀ ਕਹਿੰਦੇ ਹਾਂ, ਨਾਲ ਤੁਸੀਂ ਕਰਕੇ ਆਪਣਾ ਜਿਹੜਾ ਭਾਰ ਆ ਪਰਮਾਨੈਂਟਲੀ ਲੂਜ਼ ਕਰ ਸਕਦੇ ਹੋ।
ਓਕੇ, ਤੇ ਅਸੀਂ ਕਾਫੀ ਮਸ਼ਹੂਰੀਆਂ ਵੇਖਦੇ ਹਾਂ ਰੋਜ਼ ਟੀਵੀ ਤੇ ਵੱਖ-ਵੱਖ ਚੈਨਲਾਂ ਦੇ ਉੱਤੇ, ਤਾਂ ਉਸ ਦੇ ਉੱਤੇ ਦਿਖਾਇਆ ਜਾਂਦਾ ਜੀ ਕੁਝ ਮੈਡੀਸਿਨਸ ਦੇ ਜ਼ਰੀਏ ਜਾਂ ਫਿਰ ਆਪਰੇਟ ਦੇ ਜ਼ਰੀਏ ਇਹਦਾ ਹੱਲ ਹੈਗਾ ਕਿ ਵਾਕਈ ਤੁਹਾਡੇ ਕੋਲ ਅਜਿਹੀਆਂ ਟੈਕਨੀਕਸ ਹੈਗੀਆਂ ਨੇ? ਜੇ ਹੈਗੀਆਂ ਨੇ ਤੇ ਉਹ ਕੀ ਨੇ, ਉਹ ਦੱਸੋ ਜ਼ਰਾ।
ਆ ਦੇਖੋ, ਜੋ ਕੋਈ ਵੀ ਸਾਡੇ ਕੋਲ ਓਵਰਵੇਟ ਇਨਸਾਨ ਆਉਂਦਾ ਹੈ, ਉਹਨੂੰ ਪਹਿਲੇ ਅਸੀਂ ਪੂਰੀ ਹਿਸਟਰੀ ਲਈ ਜਾਂਦੇ ਵੀ ਕਿਉਂ ਉਹਨੂੰ ਮੋਟਾਪਾ ਕਿਉਂ ਹੈ, ਉਹ ਓਵਰ ਈਟਿੰਗ ਦਾ ਸ਼ਿਕਾਰ ਹੈ ਕਿ ਉਹਨੂੰ ਘੱਟ ਖਾ ਕੇ ਵੀ ਓਵਰਵੇਟ ਹੋ ਰਿਹਾ।
ਜੀ। ਹੂੰ
ਸੋ ਸਟੱਡੀ ਕਰਕੇ ਉਸ ਹਿਸਾਬ ਨਾਲ ਅਸੀਂ ਜੋ ਪ੍ਰੋਸੀਜਰ, ਡਿਫਰੈਂਟ ਪ੍ਰੋਸੀਜਰਸ ਹੁੰਦੇ, ਡਿਫਰੈਂਟ ਲੋਕਾਂ ਦੀ ਇੰਡੀਕੇਸ਼ਨਸ ਹੁੰਦੀ ਹੈ।
ਹੂੰ ਹੂੰ
ਕਈ ਸਿਰਫ ਸਟਮਕ ਦਾ ਸਾਈਜ਼ ਛੋਟਾ ਅਸੀਂ ਕਰ ਦਿੰਦੇ ਵੀ ਤਾਂ ਕਿ ਉਹਨਾਂ ਨੂੰ ਥੋੜ੍ਹਾ ਖਾ ਕੇ ਗੁੱਡ ਫੀਲ ਕਰਨ ਅਤੇ weight lose ਹੋ ਜੇ, ਕੈਲੋਰੀ ਇਨਟੇਕ ਘੱਟ ਜੇ। ਕਈ ਲੋਕਾਂ 'ਚ ਦੇਖਦੇ ਵੀ ਖਾ ਆਲਰੇਡੀ ਘੱਟ ਰਹੇ ਆ, ਜ਼ਿਆਦਾ ਖਾਂਦੇ ਨਹੀਂ, because ਉਹਨਾਂ ਨੂੰ ਪਤਾ ਵੀ ਓਵਰਵੇਟ ਹੋ ਜਾਵਾਂਗੇ ਜੇ ਜ਼ਿਆਦਾ ਖਾਵਾਂਗੇ। ਉਹ ਘੱਟ ਖਾ ਕੇ ਫਿਰ ਵੀ ਆਪਣਾ weight ਨਹੀਂ ਲੂਜ਼ ਕਰ ਪਾਉਂਦੇ। ਉਹਨਾਂ ਲੋਕਾਂ 'ਚ ਅਸੀਂ ਦੇਖਦੇ ਹਾਂ ਵੀ ਆਮ ਇਨਸਾਨਾਂ ਨਾਲੋਂ ਉਹਨਾਂ ਦੀ ਪਾਚਨ ਹੀ ਜ਼ਿਆਦਾ, ਅਬਜ਼ੌਰਪਸ਼ਨ ਜ਼ਿਆਦਾ, ਉਹ ਜੋ ਸਰੀਰ ਨੂੰ ਖਾਂਦੇ ਆ ਉਹ ਲੱਗ ਜਾਂਦਾ।
ਹੂੰ
ਕਈ ਵਾਰੀ ਆਪਾਂ ਤੁਸੀਂ ਵੀ ਦੇਖਿਆ ਹੋਏਗਾ ਵੀ ਐਗਜ਼ਾਮਪਲ ਵੀ ਦੋ ਇਨਸਾਨ ਇੱਕੋ ਜਿਹਾ ਖਾਣਾ ਖਾ ਰਹੇ ਆ, ਉਸੇ ਖਾਣੇ ਨਾਲ ਇੱਕ ਦਾ ਭਾਰ ਵੱਧ ਰਿਹਾ, ਇੱਕ ਦੂਜੇ ਦਾ ਨਹੀਂ ਵੱਧ ਰਿਹਾ, ਉਹ ਬਿਲਕੁਲ ਨੋਰਮਲ ਰਹਿ ਰਿਹਾ। ਕਈ ਵਾਰੀ ਇੱਕੋ ਫੈਮਿਲੀ ਦੋ ਭਰਾ ਜਾਂ ਭੈਣਾਂ ਵੀ ਇੱਦਾਂ ਹੋ ਸਕਦੀਆਂ।
ਹੂੰ
ਸੋ ਉਹਦਾ ਕਾਰਨ ਆ ਵੀ ਜੇ 'ਚ ਭਾਰ ਵੱਧ ਰਿਹਾ, ਉਹਨੇ ਖਾਣੇ ਨਾਲ ਮੀਨ ਉਹਦੇ 'ਚ ਜ਼ਿਆਦਾ ਅਬਜ਼ੌਰਪਸ਼ਨ ਹੋ ਰਹੀ ਹੈ। ਇਹੋ ਜਿਹੇ ਲੋਕਾਂ 'ਚ ਅਸੀਂ ਬਾਈਪਾਸ ਨੇਚਰ ਦੇ ਆਪਰੇਸ਼ਨ ਕਰਦੇ ਹਾਂ, ਜਿੱਥੇ ਅਬਜ਼ੌਰਪਸ਼ਨ ਫੂਡ ਦੀ ਜ਼ਿਆਦਾ ਹੁੰਦੀ ਆ, ਉਹ ਰਸਤਾ 10, 15, 20% ਬਾਈਪਾਸ ਕਰ ਦਿੱਤਾ ਜਾਂਦਾ ਤਾਂ ਕਿ ਜਿਹੜੀ ਸਰੀਰ ਨੂੰ ਚੀਜ਼ ਲੱਗਣੀ ਹੈ 10-20% ਘੱਟ ਲੱਗੇ।
ਹੂੰ ਹੂੰ ਠੀਕ ਹੈ।
ਅਤੇ ਜੋ ਵੀ ਤੁਸੀਂ ਖਾਓ ਸਰੀਰ ਨੂੰ 10-20% ਘੱਟ ਲੱਗੇਗੀ। ਇਸ ਕਰਕੇ ਜਿਹੜਾ ਤੁਹਾਡਾ ਅਬਜ਼ੌਰਪਸ਼ਨ ਘਟੇਗੀ ਅਤੇ ਤੁਹਾਡੀ ਕੈਲਰੀ ਅਬਜ਼ੌਰਪਸ਼ਨ ਘਟੇਗੀ ਅਤੇ weight loss ਵੀ ਤੁਹਾਡਾ ਘੱਟ ਜਾਏਗਾ।
ਲੋਕਾਂ ਦੇ ਵਿੱਚ ਇੱਕ ਮਿੱਥ ਹੈ ਕਿ ਅਸੀਂ ਜੇ ਆਪਰੇਟ ਕਰਾ ਲਿਆ, ਇਹਦਾ ਸਾਈਡ ਇਫੈਕਟ ਜ਼ਰੂਰ ਆਏਗਾ। ਜੇਕਰ ਦਵਾਈਆਂ ਖਾ ਲਈਆਂ, ਕੋਈ ਅਜਿਹੀਆਂ ਗੋਲੀਆਂ ਆਉਂਦੀਆਂ ਨੇ ਜਿਹੜੀਆਂ ਐਡਾਂ ਵੇਖੀ ਦੀਆਂ ਕਿ ਤੁਹਾਡੀ ਬੈਲੀ ਫੈਟ ਬਰਨ ਹੋ ਗਈ ਜੀ, ਫਲਾਣਾ ਹੋ ਗਿਆ, ਤੇ ਉਹ ਕਹਿੰਦੇ ਜੀ ਇਹਦੇ ਨਾਲ ਨੁਕਸਾਨ ਹੀ ਨੁਕਸਾਨ ਆ। ਉਹ ਲੋਕ ਯਕੀਨ ਹੀ ਨਹੀਂ ਕਰਦੇ ਮੈਡੀਕਲ ਲਾਈਨ ਤੇ।
ਦੇਖੋ, ਲੋਕਾਂ ਨੂੰ ਬਹੁਤ ਸਾਰੇ ਮਿਥਸ ਹੈਗੇ related to weight loss. Medicine ਬਾਰੇ ਮੈਂ ਨਹੀਂ ਡਿਸਕਸ ਕਰਨਾ ਚਾਹੁੰਦਾ because ਉਹ ਮੇਰਾ ਫੀਲਡ ਨਹੀਂ ਹੈ।
ਹੂੰ
ਮੈਂ ਆਪਣੀ ਸਰਜਰੀ ਬਾਰੇ ਗੱਲ ਕਰਨਾ ਚਾਹੁੰਦਾ। ਅਕਸਰ ਅਸੀਂ ਦੇਖਦੇ ਹਾਂ ਵੀ ਹੁਣ ਸਾਡੇ ਰਿਸਰਚ ਵੀ ਦੱਸਦੀ, ਜਿਨ੍ਹਾਂ ਲੋਕਾਂ ਨੇ ਆਪਰੇਸ਼ਨ ਕਰਕੇ weight loss ਦੀ ਸਰਜਰੀ ਦੀ ਹੈਲਪ ਨਾਲ weight lose ਕੀਤਾ, ਬਿਮਾਰੀਆਂ ਲੱਗਣੀਆਂ ਕਿ ਉਹਨਾਂ ਦੇ ਬਿਮਾਰੀਆਂ ਆਲਰੇਡੀ ਜਿਹੜੇ ਲੱਗੀਆਂ ਉਹ ਚਲੀਆਂ ਜਾਂਦੀਆਂ।
ਜੀ।
ਸ਼ੂਗਰ ਚਲੀ ਜਾਂਦੀ ਹੈ, ਬਲੱਡ ਪ੍ਰੈਸ਼ਰ ਠੀਕ ਹੁੰਦਾ, ਕੋਲੈਸਟਰੋਲ ਠੀਕ ਹੋ ਜਾਂਦਾ, ਬਾਂਝਪਨ ਠੀਕ ਹੋ ਜਾਂਦਾ, ਜੁਆਇੰਟ ਪੇਨਸ ਠੀਕ ਹੋ ਜਾਂਦੀਆਂ।
ਹੂੰ
ਸੋ ਓਵਰਵੇਟ ਤਾਂ ਠੀਕ ਹੁੰਦਾ ਹੀ ਹੁੰਦਾ। ਸੋ ਸਾਰੀਆਂ ਚੀਜ਼ਾਂ ਬਿਮਾਰੀਆਂ ਚਲੀਆਂ ਜਾਂਦੀਆਂ।
ਕੀ ਇਹ ਗੱਲ ਵਾਕਈ ਸੱਚ ਹੈ ਕਿ ਸ਼ੂਗਰ ਦਾ ਇਲਾਜ ਵੀ ਜਿਹੜਾ ਮੋਟਾਪਾ ਘਟਣ ਦੇ ਨਾਲ ਆਪਰੇਟ ਤੋਂ ਬਾਅਦ ਹੁੰਦਾ?
ਬਿਲਕੁਲ, ਇਹਨੂੰ ਮੈਟਾਬੋਲਿਕ ਸਰਜਰੀ ਵੀ ਇਸੇ ਕਰਕੇ ਕਿਹਾ ਜਾਂਦਾ ਹੈ because ਇਹ ਮੈਟਾਬੋਲਿਕ ਡਿਜ਼ੀਜ਼ ਸ਼ੂਗਰ ਵਰਗੀ ਨੂੰ ਵੀ ਠੀਕ ਕਰ ਦਿੰਦੀ ਹੈ।
ਹੂੰ
ਤੇ ਹੁਣ ਤਾਂ ਮਤਲਬ ਇੱਕ ਰਿਜ਼ਲਟ ਨਹੀਂ ਹੈਗਾ, ਲੱਖਾਂ ਹੀ ਰਿਜ਼ਲਟ ਦੁਨੀਆ ਵਿੱਚ ਹੈ। ਤੁਸੀਂ ਲਿਟਰੇਚਰ ਸਟੱਡੀ ਕਰਕੇ ਦੇਖ ਲਓ, ਗੂਗਲ 'ਤੇ ਹਰ ਇੱਕ ਕੋਲ ਹੈਗਾ, ਘਰ ਦੇ ਵਿੱਚ ਖੋਲ੍ਹ ਕੇ ਵੇਖੋ ਕਿ weight loss ਬਰੀਐਟਰਿਕ ਸਰਜਰੀ ਨਾਲ, ਗੈਸਟ੍ਰਿਕ ਬਾਈਪਾਸ ਸਰਜਰੀ ਨਾਲ ਸ਼ੂਗਰ ਠੀਕ ਹੁੰਦੀ ਕਿ ਨਹੀਂ ਹੁੰਦੀ। 90% ਲੋਕਾਂ ਦੀ ਸ਼ੂਗਰ ਠੀਕ ਹੋ ਜਾਂਦੀ ਹੈ ਇਹਦੇ ਨਾਲ।
ਵਾਹ, ਯਾਨੀ ਕਿ ਜਿਹੜੇ ਲੋਕ ਮੋਟਾਪੇ ਕਰਕੇ ਸ਼ਿਕਾਰ, ਉਹਨਾਂ ਨੂੰ ਸ਼ੂਗਰ ਲੱਗ ਗਈ ਜਾਂ ਹੋਰ ਬਿਮਾਰੀਆਂ, ਉਹਦੇ ਨਾਲ ਇਕੱਲਾ ਮੋਟਾਪਾ ਨਹੀਂ ਘਟੇਗਾ, ਹੋਰ ਵੀ ਬਿਮਾਰੀਆਂ ਦਾ ਹੱਲ।
ਇਹ ਸਾਰੀ ਬਿਮਾਰੀਆਂ ਵੀ ਠੀਕ ਹੋ ਜਾਣਗੀਆਂ। ਬਲੱਡ ਪ੍ਰੈਸ਼ਰ ਦੀ ਦਵਾਈ ਬੰਦ ਹੋ ਜਾਏਗੀ, ਕੋਲੈਸਟਰੋਲ ਦੀ ਦਵਾਈ ਬੰਦ ਹੋ ਜਾਏਗੀ।
ਗੁੱਡ। ਹੂੰ
ਜਿਨ੍ਹਾਂ ਲੋਕਾਂ ਨੇ ਘਰਾੜੇ ਐ, ਸਲੀਪ ਐਪਨੀਆ, 8 ਹਫ਼ਤਿਆਂ 'ਚ ਉਹ ਠੀਕ ਹੋ ਜਾਂਦਾ।
ਗੁੱਡ। ਤੇ ਦੁਨੀਆ ਭਰ ਚੋਂ ਲੋਕ ਤੁਹਾਡੇ ਨਾਲ ਸੰਪਰਕ ਕਰਦੇ ਨੇ? ਕਿਉਂਕਿ ਭਾਰਤ ਦੇ ਵਿੱਚ ਨਹੀਂ, ਮੋਟਾਪਾ ਤੇ ਪੂਰੀ ਦੁਨੀਆ 'ਚ ਫੈਲਿਆ ਪਿਆ।
ਬਿਲਕੁਲ, ਸਾਡੇ ਇਕੱਲੇ ਇੰਡੀਆ ਤੋਂ ਨਹੀਂ, ਪੰਜਾਬ ਤੋਂ ਨਹੀਂ, ਇੰਟਰਨੈਸ਼ਨਲ ਪੇਸ਼ੈਂਟ ਬੇਸ ਆ ਸਾਡਾ। ਮਤਲਬ ਨਾਰਥ ਅਮਰੀਕਾ ਤੋਂ, ਕੈਨੇਡਾ ਦਾ, UK, Australia, New Zealand, South Africa, Africa, ਤੁਸੀਂ ਨੇਮ ਐਨੀ ਕੰਟਰੀ ਜਿੱਥੋਂ ਲੋਕ ਨਹੀਂ ਆਉਂਦੇ।
ਹੂੰ ਹੂੰ ਵਾਹ।
ਸੋ ਦੇ ਐਂਡ ਸਿਰਫ ਇੰਡੀਅਨ ਓਰੀਜਨ ਦੇ ਨਹੀਂ ਆਉਂਦੇ, ਈਵਨ ਕਿ ਤੁਸੀਂ ਕਹਿੰਦੇ ਕੋਕੇਸ਼ਨ, ਜਿਹੜੇ ਅੰਗਰੇਜ਼ ਲੋਕ ਹੈ, ਗੋਰੇ ਲੋਕ ਹੈ, ਜਿਨ੍ਹਾਂ ਦਾ ਇੱਥੇ ਕੋਈ ਕਨੈਕਸ਼ਨ ਨਹੀਂ ਹੈ, ਈਵਨ ਉਹ ਵੀ ਆਉਂਦੇ।
ਹਾਂ।
ਜਦੋਂ ਦੇਖਦੇ ਕੋਈ ਸਾਡੇ ਇੰਡੀਅਨ ਦੇ ਉੱਥੇ ਰਿਜ਼ਲਟ ਮਿਲੇ ਆ, ਤਾਂ ਉਹਨਾਂ ਕੋਲ ਰੈਫਰੈਂਸ ਲੈ ਕੇ ਜ਼ਰੂਰ ਸਾਡੇ ਕੋਲ ਪਹੁੰਚਦੇ ਆ।
ਗ੍ਰੇਟ। ਤੇ ਜੇ ਗੱਲ ਕਰੀਏ ਬੱਚਿਆਂ ਦੇ ਵਿੱਚ ਵੀ, ਮਾਪੇ ਤੇ ਸਟਾਰਟਿੰਗ ਤੋਂ ਉਹਨਾਂ ਨੂੰ ਟੋਫੀਆਂ, ਗੋਲੀਆਂ, ਚੋਕਲੇਟਾਂ, ਫਿਰ ਚੂਰੀਆਂ, ਦੇਸੀ ਘਿਓ ਤਲਿਆ, ਫਿਰ ਨਿਊਡਲ ਸ਼ੂਡਲ, ਇੱਥੋਂ ਸ਼ੁਰੂਆਤ ਹੋ ਜਾਂਦੀ ਹੈ ਤੇ ਉਹ ਬੱਚੇ ਬੜੇ ਗੋਲੂ ਮੋਲੂ, ਅਸੀਂ ਬੜੇ ਖੁਸ਼ ਹੁੰਦੇ ਕਿ ਗੋਲੂ ਮੋਲੂ ਹੈ, ਪਰ ਜਿਵੇਂ ਜਿਵੇਂ ਜਵਾਨੀ ਆਉਂਦੀ ਹੈ ਤਿਵੇਂ ਤਿਵੇਂ ਉੱਤੇ ਬਿਮਾਰੀਆਂ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ। ਇਹੋ ਜਿਹੇ ਪੇਸ਼ੈਂਟ ਵੀ ਤੁਹਾਡੇ ਕੋਲ ਵਿਜ਼ਿਟ ਕਰਦੇ ਨੇ?
ਬਿਲਕੁਲ, ਚਾਈਲਡਹੁੱਡ ਓਬੈਸਿਟੀ ਬਹੁਤ ਵੱਧ ਰਹੀ ਹੈ, ਕਿਉਂਕਿ ਜਿਵੇਂ ਤੁਸੀਂ ਕਿਹਾ ਫੂਡ ਕਲਚਰ ਇਹੋ ਜਿਹਾ ਆ ਰਿਹਾ, ਜੰਕ ਫੂਡ ਕਲਚਰ ਦਾ ਵੱਧ ਰਿਹਾ, ਤੇ ਬਹੁਤ ਸਾਰੇ ਸਾਡੇ ਪੇਸ਼ੈਂਟਸ ਹੈਗੇ ਆ। ਅਸੀਂ ਜੇ ਆਪਣਾ ਯੰਗੈਸਟ ਪੇਸ਼ੈਂਟ ਬੱਚਾ ਦੇਖੋ, ਜਦੋਂ ਅਸੀਂ weight loss surgery ਕੀਤੀ, ਉਹਦੇ 11 ਸਾਲ ਦੀ ਉਮਰ ਹੈ।
11 ਸਾਲ।
11 ਸਾਲ ਦੀ, ਉਹ ਭਾਰ 180 ਕਿਲੋ ਹੋ ਗਿਆ ਸੀ, ਜਿਹਦੇ ਨਾਲ ਚੱਲਣਾ ਫਿਰਨਾ ਮੁਸ਼ਕਲ ਹੋ ਗਿਆ ਸੀ, ਇੱਕ ਇੱਕ ਸਟੈਪ ਚੱਲਣ ਦੇ ਵਿੱਚ ਸਾਹ ਚੜ੍ਹਦਾ ਸੀ, ਸਕੂਲ ਛੁੱਟ ਗਿਆ ਸੀ। ਉਹਨਾਂ ਦੀ ਸਰਜਰੀ ਕਰਕੇ ਹੈਲਪ ਕੀਤੀ, ਤਕਰੀਬਨ 80-90 ਕਿਲੋ ਭਾਰ ਚਲਾ ਗਿਆ। ਸੋ ਬਹੁਤ ਸਾਰੇ ਇਸ ਏਜ ਦੇ ਗਰੁੱਪ ਦੇ ਬੱਚੇ ਜਿਨ੍ਹਾਂ ਦਾ weight lose ਨਹੀਂ ਹੋ ਰਿਹਾ ਤੇ ਉਹਨਾਂ ਦੇ ਡੇ ਟੂ ਡੇ ਐਕਟੀਵਿਟੀਜ਼ ਜਿਹੜੀਆਂ ਉਸ ਏਜ ਤੇ ਹੋਣੀ ਚਾਹੀਦੀ, ਉਹ ਬੰਦ ਹੋ ਜਾਂਦੀਆਂ, ਤੇ ਐਸ ਲਾਈਫ ਸੇਵਿੰਗ ਮੈਜਰ ਅਸੀਂ ਉਹਨਾਂ ਦੀ ਸਰਜਰੀ ਕਰਦੇ ਹਾਂ।
11 ਸਾਲ ਦੇ ਬੱਚੇ ਦਾ 180 ਕਿਲੋ ਭਾਰ, ਮਾਈ ਗੁੱਡਨੈਸ।
80 ਕਿਲੋ ਭਾਰ, ਯੈਸ।
ਤੇ ਸਭ ਤੋਂ ਵੱਧ ਉਮਰ ਦਾ ਕਿਹੜਾ ਪੇਸ਼ੈਂਟ ਹੈ ਜਿਹਨੇ ਤੁਹਾਡੇ ਕੋਲ ਇਲਾਜ ਕਰਾਇਆ? 11 ਸਾਲ ਦਾ ਤੁਸੀਂ ਦੱਸ ਦਿੱਤਾ।
ਮੇਰੇ ਕੋਲ ਸਭ ਤੋਂ ਜਿਹੜਾ ਓਲਡੈਸਟ ਪੇਸ਼ੈਂਟ ਹੈ, 84 ਇਅਰਸ ਦੇ ਮੇਲ ਪੇਸ਼ੈਂਟ ਹੈਗੇ, ਉਹ ਵੀ USA ਤੋਂ ਆਏ ਸੀ। ਇਹੋ ਜਿਹੇ ਤਿੰਨ ਚਾਰ ਸਾਡੇ ਕੋਲ ਉਦਾਹਰਨਾਂ ਹੈ ਜਿਨ੍ਹਾਂ ਸਰਜਰੀ ਕਰਾ ਕੇ ਆਪਣਾ ਮਤਲਬ ਜਿਹੜੀ ਰਿਟਾਇਰਡ ਲਾਈਫ ਹੈਗਾ, ਓਲਡ ਲਾਈਫ ਹੈ, ਬੜੀ ਕੰਫਰਟੇਬਲੀ ਜੀ ਰਹੇ ਆ।
ਤੇ ਸਰ, ਇਸ ਤਰ੍ਹਾਂ ਸੰਭਵ ਹੈ? ਕਿਉਂਕਿ ਇਸ ਉਮਰ 'ਚ, 84 ਸਾਲ ਦੀ ਉਮਰ 'ਚ ਜਾ ਕੇ ਤਾਂ ਲੋਕ ਬਹੁਤ ਜ਼ਿਆਦਾ ਘਬਰਾ ਜਾਂਦੇ ਨੇ। ਘਬਰਾਹਟ ਦੇ ਨਾਲ ਹੀ ਕਈ ਕੁਛ ਹੋ ਜਾਂਦਾ।
ਘਬਰਾ, ਤੁਹਾਡੀ ਗੱਲ ਠੀਕ, ਘਬਰਾ ਜਾਂਦੇ, ਪਰ ਜਦੋਂ ਦੇਖਦੇ ਆ ਵੀ ਇੰਨਾ ਓਵਰਵੇਟ ਹੋ ਗਿਆ ਵਾ, ਚੱਲ ਨਹੀਂ ਹੁੰਦੇ, ਤੇ ਦੇ ਸਮਟਾਈਮਸ ਟੇਕ ਡਿਸੀਜਨ ਵੀ ਅਸੀਂ ਜੇ ਲਾਈਫ ਜੀਣੀ ਹੈ ਤਾਂ ਸਾਨੂੰ ਭਾਰ ਹਟਾਉਣਾ ਪਊਗਾ।
ਹਾਂ ਹਾਂ,
ਕਿਉਂਕਿ ਤੁਹਾਨੂੰ ਪਤਾ ਉਸ ਏਜ 'ਚ ਜਾ ਕੇ ਕਿਸੇ ਨੂੰ ਵਰਜਿਸ਼ ਕਰਨੀ ਕੋਈ ਸੌਖਾ ਕੰਮ ਨਹੀਂ ਹੈ, ਤੇ ਜਿਹੜੀ ਤੁਹਾਨੂੰ ਡਾਈਟ ਦੀ ਆਦਤ ਪਈ ਹੋਈ ਹੈ, ਤੁਸੀਂ ਉੱਥੋਂ ਵੀ ਆਪਣੇ ਚੇਂਜ ਨਹੀਂ ਕਰ ਸਕਦੇ, ਕਿਉਂਕਿ 80 84 ਸਾਲ ਤੇ ਤੁਸੀਂ ਇੱਕ ਤਰ੍ਹਾਂ ਦੀ ਡਾਈਟ ਖਾ ਰਹੇ ਹੋ।
ਸੰਭਵ ਨਹੀਂ ਹੈ, ਗੋਡੇ ਨਹੀਂ ਚੱਲਦੇ। ਬਿਲਕੁਲ।
ਅਸੀਂ ਕਹੀਏ ਤੁਸੀਂ ਡਾਈਟ ਬਿਲਕੁਲ ਚੇਂਜ ਕਰ ਲਓ, ਤੇ ਉਹ ਉਹਨਾਂ ਲਈ ਪੋਸੀਬਲ ਨਹੀਂ।
ਬਿਲਕੁਲ।
ਸੋ ਸਰਜਰੀ ਦੀ ਮਦਦ ਨਾਲ ਉਹਨਾਂ ਦੀ ਉਮਰ ਜਿਹੜੀ ਹੈ, ਬਾਕੀ ਦੀ ਉਮਰ ਹੈ, ਉਹ ਬੜੀ ਕੰਫਰਟੇਬਲ ਲਾਈਫ ਹੋ ਜਾਂਦੀ ਹੈ।
ਯਾਨੀ ਕਿ ਜੇ ਗੱਲ ਕਰੀਏ ਸਭ ਤੋਂ ਘੱਟ ਉਮਰ 11 ਸਾਲ, ਜਿਸ ਬੱਚੇ ਦਾ ਵਜ਼ਨ ਸੀਗਾ 180, ਬੜੀ ਹੈਰਾਨਗੀ ਵਾਲੀ ਗੱਲ ਹੈ, ਔਰ ਸਭ ਤੋਂ ਵੱਧ ਉਮਰ 84 ਸਾਲ ਦੇ ਵਿੱਚ ਜਾ ਕੇ, ਜਿਸ ਸਮੇਂ ਰੱਬ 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 ਕਰਦਾ ਇਨਸਾਨ, ਉਸ ਸਮੇਂ 'ਚ ਵੀ
84 ਸਾਲ। ਇਸ ਤੋਂ ਇਲਾਵਾ ਸਾਡੇ ਕੋਲ ਇੱਕ ਪੇਸ਼ੈਂਟ ਉਹ ਵੀ ਸੀਗਾ ਜਿਹਦਾ weight 270 kilo ਵੀ ਹੋ ਗਿਆ ਸੀ। ਹਾਂ, I think ਉਹ ਪੰਜਾਬ 'ਚ ਹਾਈਐਸਟ weight category ਦਾ ਪੇਸ਼ੈਂਟ ਸੀਗਾ।
270 ਕਿਲੋ। ਓ ਮਾਈ ਗੁੱਡਨੈਸ।
ਤੇ ਬੜੀ ਯੰਗ ਏਜ 'ਚ ਹੀ ਕਰਾ ਲਏ, 40 ਕੁ ਸਾਲ ਦੀ ਉਮਰ 'ਚ ਇੰਨਾ weight ਹੋ ਗਿਆ ਸੀ ਉਹਨਾਂ ਦਾ। ਸੋ ਉਹਨਾਂ ਦੀ ਸਰਜਰੀ ਨਾਲ ਕਰਕੇ now he is very comfortable ਤੇ ਹਾਰਡਲੀ 105 106 ਕਿਲੋ ਭਾਰ 'ਤੇ ਹੈ ਉਹਨਾਂ ਦੇ।
ਤੇ ਡਾਕਟਰ ਸਾਹਿਬ, ਪੰਜਾਬੀ ਤਾਂ ਵੈਸੇ ਬੜੇ ਖਾਂਦੇ ਪੀਂਦੇ ਨੇ, ਉਹ ਖਾਣ ਪੀਣ ਦੇ ਸ਼ੌਕੀਨ ਹੁੰਦੇ, ਤੇ ਪੰਜਾਬ ਦੇ ਵਿੱਚ ਰੇਸ਼ੋ ਕਿੰਨੀ ਆ ਮੋਟਾਪੇ ਦੀ? ਕੋਈ ਇਹਦਾ ਅੰਕੜਾ ਹੋਵੇ ਤੁਹਾਡੇ ਕੋਲ?
ਹਾਂਜੀ, ਬਿਲਕੁਲ, ਤਕਰੀਬਨ 30% ਲੋਕੀ ਜਿਹੜੇ ਪੰਜਾਬੀ ਦੇ ਰੀਜਨ ਦੇ ਆ, ਉਹ ਓਵਰਵੇਟ ਦੇ ਸ਼ਿਕਾਰ ਆਲਰੇਡੀ ਹੋ ਚੁੱਕੇ ਆ।
ਇਸ ਦਾ ਟ੍ਰੀਟਮੈਂਟ ਜਿਹੜਾ ਸਰਜਰੀ ਤੋਂ ਇਲਾਵਾ ਹੋਰ ਕੋਈ ਰਸਤਾ ਵੀ ਹੈਗਾ? ਜਿਹੜੇ ਲੋਕ ਸਰਜਰੀ ਤੋਂ ਡਰਦੇ ਨੇ ਕਿ ਸਰਜਰੀ ਵਾਕਈ ਸੇਫ ਆ, ਉਹ ਕਹਿੰਦੇ ਜੀ ਬੜੇ ਸਾਈਡ ਇਫੈਕਟ ਹੋ ਜਾਂਦੇ ਨੇ, ਇਹਦੇ ਬਾਰੇ ਦੱਸੋ ਜਰਾ।
ਦੇਖੋ, ਸਰਜਰੀ ਅੱਜ ਕੱਲ੍ਹ ਬਿਲਕੁਲ ਸੇਫ ਆ। ਇੱਕ ਤਾਂ ਸਰਜਰੀ ਲੋਕਾਂ ਨੂੰ ਸ਼ਾਇਦ ਧਾਰਨਾ ਵੀ ਓਵਰਵੇਟ ਇਨਸਾਨ ਬੜਾ ਵੱਡਾ ਤੇ ਉਹਦੀ ਸਰਜਰੀ ਬੜੀ ਵੱਡੀ ਹੋਣੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਸਾਰੇ ਆਪਰੇਸ਼ਨ ਦੂਰਬੀਨੀ ਵਿਧੀ ਨਾਲ ਕੀਤੀ ਜਾਂਦੇ, ਲੈਪਰੋਸਕੋਪੀ ਟੈਕਨੀਕਸ ਹੈ। ਜਦੋਂ ਅਸੀਂ 2007 'ਚ ਆਪਰੇਸ਼ਨ ਸ਼ੁਰੂ ਕੀਤਾ ਸੀ, ਕਿਸੇ ਆਪਰੇਸ਼ਨ ਨੂੰ 4-5 ਘੰਟੇ, 3 ਘੰਟੇ ਲੱਗਦੇ ਸੀ। ਅੱਜ ਦੀ ਡੇਟ 'ਚ ਅਸੀਂ ਇੱਕ ਦਿਨ 'ਚ 11 11 12 12 ਆਪਰੇਸ਼ਨ ਕਰ ਦਿੰਦੇ, ਇੱਕ ਆਪਰੇਸ਼ਨ ਨੂੰ 20 ਮਿੰਟ ਲੱਗਦੇ ਆ। ਸੋ ਟੈਕਨੀਕਲੀ ਐਡਵਾਂਸਮੈਂਟ ਬੜੀ ਹੋ ਗਈ ਹੈ।
ਸਿਰਫ 20 ਮਿੰਟ ਇੱਕ ਆਪਰੇਸ਼ਨ ਨੂੰ?
ਸਿਰ ਇੱਕ ਆਪਰੇਸ਼ਨ ਤੇ ਨਾ ਮਾਤਰ 4 ਕੱਟ ਲੱਗਦੇ 1-1 ਸੈਂਟੀਮੀਟਰ ਪੇਟ ਦੇ ਹਿੱਸੇ 'ਤੇ। ਤੇ ਬੜੀਆਂ ਸੋਹਣੀਆਂ ਸਾਡੇ ਕੋਲ ਕੈਮਰੇ ਆ ਗਏ ਆ ਆਪਰੇਸ਼ਨ ਵਾਲੇ, 3 ਡਿਵੀਜ਼ਨ, ਜਿਵੇਂ ਇੱਦਾਂ ਲੱਗਦਾ ਪੇਟ ਦੇ ਅੰਦਰ ਬੈਠ ਕੇ ਆਪਰੇਸ਼ਨ ਕਰ ਰਹੇ ਹੋ, ਜਿਹਦੇ ਨਾਲ ਕਿਸੇ ਉਹਦੇ ਆਪਰੇਸ਼ਨ ਦੀ ਸਪੀਡ ਵੱਧ ਜਾਂਦੀ ਹੈ, ਸੇਫਟੀ ਵੱਧ ਜਾਂਦੀ ਹੈ, ਰਿਜ਼ਲਟਸ ਬੜੇ ਚੰਗੇ ਆਉਂਦੇ ਆ।
ਹਾਂ ਹੂੰ
ਫਿਰ ਜਿਹੜੇ ਲੋਕੀ ਡਰਦੇ ਆ ਵੀ ਅਸੀਂ ਆਪਰੇਸ਼ਨ ਨਾ ਤੋਂ ਡਰਦੇ ਆ, ਅਸੀਂ ਉਹਨਾਂ ਨੂੰ ਬੈਲੂਨ ਸਿਸਟਮ ਰੱਖਿਆ ਵੀ ਸਵਾਲੋ ਪਿਲ ਹੁੰਦੀ ਹੈ, ਬੈਲੂਨ ਪੇਟ 'ਚ ਪਾ ਦਈਦਾ, ਜਿਹਦੇ ਨਾਲ ਪੇਟ ਹਮੇਸ਼ਾ ਭਰਿਆ ਰਹਿੰਦਾ।
ਮੈਂ ਬਿਲਕੁਲ ਜਦੋਂ ਤੁਹਾਡੇ ਬਾਰੇ ਪੜ੍ਹ ਰਿਹਾ ਸੀਗਾ ਤੇ ਬੜੀ ਇੱਕ ਵੱਖਰੀ ਜਿਹੀ ਚੀਜ਼ ਦੇਖੀ, ਬੱਚੇ ਬਲੂਨ ਨਾਲ ਖੇਡਦੇ ਦਿਸੇ, ਪਰ ਉਹ ਬਲੂਨ ਪੇਟ ਦੇ ਵਿੱਚ। ਮੈਂ ਇੱਕ ਉਹਦਾ ਆਰਟੀਕਲ ਪੜ੍ਹਿਆ ਤੁਹਾਡਾ, ਉਹ ਤਫਸੀਲ ਦੇ ਨਾਲ ਦੱਸੋ ਕੀ ਟ੍ਰੀਟਮੈਂਟ ਹੈ।
ਦੇਖੋ, ਜਿਹੜੇ ਲੋਕਾਂ ਦਾ ਥੋੜ੍ਹੇ ਓਵਰਵੇਟ ਹੈ, ਬਹੁਤ ਜ਼ਿਆਦਾ ਓਵਰਵੇਟ ਨਹੀਂ, ਕਹਿ ਲਓ ਵੀ ਇਹ 10 ਕਿਲੋ ਓਵਰਵੇਟ ਹੈ ਜਾਂ 20 ਪਾਉਂਡ ਹੀ ਓਵਰਵੇਟ, ਇੰਨਾ ਕੁ weight lose ਕਰਨਾ, ਉਹ ਥੋੜ੍ਹੇ weight ਲਈ ਸਾਡੇ ਕੋਲ ਹੈਗੀ ਹੈ।
ਅੱਛਾ। ਹੂੰ
ਉਹਨਾਂ ਅਸੀਂ ਇੱਕ ਬੈਲੂਨ ਹੁੰਦਾ ਜਿਹੜਾ ਐਂਡੋਸਕੋਪੀ ਦੇ ਰਾਹੀਂ ਜਾਂ ਇੱਕ ਗੋਲੀ ਦੀ ਤਰ੍ਹਾਂ ਮੂੰਹ ਦੇ ਵਿੱਚ ਪਾ ਕੇ ਅੰਦਰ ਲਗਾ ਕੇ ਪੇਟ 'ਚ ਜਾ ਕੇ ਸੈੱਟ ਕਰ ਦਿੱਤਾ ਜਾਂਦਾ।
ਅੱਛਾ।
ਫਿਰ ਉਹਦੇ 'ਚ ਅਸੀਂ ਇੱਕ 550 ml ਇੱਕ ਤਰ੍ਹਾਂ ਦਾ ਲਿਕੁਇਡ ਉਹ 'ਚ ਭਰ ਦਿੰਦੇ ਹਾਂ ਅਤੇ ਤੁਹਾਡਾ ਪੇਟ ਦੇ ਵਿੱਚ ਹਮੇਸ਼ਾ ਉਹ ਚੀਜ਼ ਫੁੱਲੀ ਰਹਿੰਦੀ ਹੈ ਅਤੇ ਤੁਹਾਨੂੰ ਉਨੀ ਫੁੱਲੀ ਹੋਈ ਚੀਜ਼ ਕਰਕੇ ਪੇਟ 'ਚ ਉਨੀ ਭੁੱਖ ਘੱਟ ਲੱਗਦੀ ਹੈ।
ਹਾਂ ਹਾਂ
ਉਹ ਜਿੰਨਾ ਪੇਟ ਦਾ ਆਕਾਰ ਹੋਏਗਾ, ਸਾਨੂੰ ਉਨੀ ਭੁੱਖ ਲੱਗਦੀ ਹੈ।
ਹਾਂ
ਜਦੋਂ ਆਕਾਰ ਅਸੀਂ ਬੈਲੂਨ ਨਾਲ ਭਰਤਾ ਅਤੇ ਸਿਰਫ ਥੋੜ੍ਹਾ ਪੇਟ ਰਹਿ ਗਿਆ, ਤੁਹਾਨੂੰ ਉਹਦੀ ਭੁੱਖ ਲੱਗੇਗੀ, ਬਾਕੀ ਤਾਂ ਬੈਲੂਨ ਨੇ ਤੁਹਾਡਾ ਪੇਟ ਭਰਿਆ ਹੋਇਆ।
ਹੂੰ
ਉਸ ਕਰਕੇ ਜਿਹੜੀ ਤੁਸੀਂ ਜੇ ਰੋਟੀ ਖਾਂਦੇ ਹੋ, ਡਾਈਟ ਖਾਂਦੇ ਹੋ, ਉਹ ਤੁਹਾਡੀ ਕਾਫੀ ਘੱਟ ਜਾਂਦੀ ਹੈ।
ਹੂੰ ਹੂੰ
ਅਤੇ ਸਭ ਨਾਲੋਂ ਬੈਸਟ ਪਾਰਟ ਹੈ, ਬੈਲੂਨ ਕਢਾਉਣ ਤੁਹਾਨੂੰ ਵਾਪਸ ਡਾਕਟਰ ਕੋਲ ਨਹੀਂ ਜਾਣਾ ਪੈਂਦਾ।
ਫਿਰ ਉਹ ਕਿਸ ਤਰ੍ਹਾਂ ਨਿਕਲਦਾ?
ਬੈਲੂਨ ਦੀ ਆਪਣੀ ਲਾਈਫ ਹੈ 4 ਕੁ ਮਹੀਨੇ, ਉਸ ਤੋਂ ਬਾਡੀ ਡਿਜ਼ੋਲਵ ਹੋ ਕੇ ਆਪਣੇ ਆਪ ਬਾਡੀ 'ਚੋਂ ਬਾਹਰ ਨਿਕਲ ਜਾਂਦਾ।
ਅੱਛਾ।
ਸੋ ਪਰ ਇਹਨਾਂ ਦਾ ਜਿਹੜਾ weight lose ਹੁੰਦਾ 8, 10, 12 ਕਿਲੋ ਹੁੰਦਾ, ਉਸ ਤੋਂ ਜ਼ਿਆਦਾ ਨਹੀਂ ਹੁੰਦਾ। ਪਰ ਪ੍ਰੀਕੌਸ਼ਨ ਹੈ ਵੀ ਜੇ ਲੋਕਾਂ ਨੇ ਜਿੰਨਾ ਬਲੂਨ ਪਵਾਇਆ, ਜਦੋਂ weight ਨਿਕਲ ਜਾਂਦਾ, ਜੋ ਡਾਈਟ ਆਪਣੀ ਠੀਕ ਨਹੀਂ ਕੀਤੀ, ਤਾਂ ਰੀਗੇਨ ਹੋਣ ਦੇ ਚਾਂਸਿਸ ਰਹਿੰਦੇ ਆ।
ਤੇ ਡਾਕਟਰ ਸਾਹਿਬ, ਮੈਨੂੰ ਦੱਸੋ ਕਿ ਇੱਕ ਬੈਲੂਨ ਵਾਲੀ ਟੈਕਨੀਕ ਬੜੀ ਯੂਨੀਕ ਹੈ, ਬੜੀ ਡਿਫਰੈਂਟ, ਤੇ ਤੁਹਾਡੇ ਹਸਪੀਟਲ 'ਚ ਇਹੋ ਜਿਹੀਆਂ ਕਿਹੋ ਜਿਹੀਆਂ ਟੈਕਨੀਕਸ ਅਵੇਲੇਬਲ ਨੇ? ਵਾਰੀ ਵਾਰੀ ਸਿਰ ਕਿ ਜਿਹਦਾ ਭਾਰ 100 200 ਕਿਲੋ ਦੇ ਲਾਗੇ ਜਾ ਕੇ ਪਹੁੰਚ ਗਿਆ, ਉਹਨੂੰ ਕਿਹੜਾ ਟ੍ਰੀਟਮੈਂਟ ਚਾਹੀਦਾ, ਬੈਲੂਨ ਵਾਲੇ ਵਾਸਤੇ ਕਿਹੜਾ ਟ੍ਰੀਟਮੈਂਟ ਤੁਸੀਂ ਦੱਸ ਕੇ ਹਟੇ, ਇਸ ਤਰ੍ਹਾਂ ਦੀਆਂ ਕਿਹੜੀਆਂ ਟੈਕਨੋਲੋਜੀ ਹੈ? ਮੈਂ ਚਾਹੁੰਦਾ ਕਿ ਦੇਖਣ ਵਾਲਿਆਂ ਨੂੰ ਪਤਾ ਲੱਗ ਸਕੇ ਕਿ ਤੁਹਾਡੇ ਕੋਲ ਇੰਨਾ ਕੁਝ ਹੈਗਾ।
ਦੇਖੋ, ਸਾਡੇ ਕੋਲ ਅਕਸਰ ਜਿਹੜਾ ਪੇਸ਼ੈਂਟ ਆਉਂਦੇ ਆ, ਉਹ ਤਕਰੀਬਨ 20-25 ਕਿਲੋ ਓਵਰਵੇਟ ਤਾਂ ਹੁੰਦੇ ਹੀ ਆ ਆਪਣੇ ਨਾਰਮਲ ਭਾਰ ਦੇ ਨਾਲੋਂ। ਸੋ ਉਹਨਾਂ ਲਈ ਸਾਡੇ ਸਲੀਵ ਗੈਸਟ੍ਰੈਕਟਮੀ ਸਰਜਰੀ ਹੈ, ਮਿਨੀ ਗੈਸਟ੍ਰਿਕ ਬਾਈਪਾਸ ਸਰਜਰੀ ਹੈ, ਜਿਹੜੀ ਕਿ ਰਿਵਰਸੀਬਲ ਨੇਚਰ ਦੀ ਹੈ, Roux-en-Y gastric bypass surgery ਹੈ। ਇਹ ਤੋਂ ਇਲਾਵਾ ਸਾਡੇ ਕੋਲ ਐਂਡੋਸਕੋਪਿਕ ਟੈਕਨੀਕ ਹੈ, ਜਿਹੜੇ ਕਹਿੰਦੇ ਸਰੀਰ 'ਤੇ ਕੋਈ ਕੱਟ ਨਹੀਂ ਦਿਸਣਾ ਚਾਹੀਦਾ, ਉਹਨਾਂ ਅਸੀਂ ਐਂਡੋਸਕੋਪਿਕ ਸਰਜਰੀ ਕਰਦੇ, ਇਹਨੂੰ ਐਂਡੋਸਕੋਪਿਕ ਸਲੀਵ ਗੈਸਟ੍ਰੋਪਲਾਸਟੀ ਕਹਿੰਦੇ ਆ। ਅੰਦਰੋਂ ਦਾ ਸਟਮਕ ਸ਼ਰਿੰਕ ਕਰਕੇ ਛੋਟਾ ਕਰ ਦਿੰਦੇ ਆ। ਤੇ ਇੱਕ ਜਿਵੇਂ ਸਾਡਾ ਹੁਣੇ ਗੱਲ ਕੀਤੀ, ਬੈਲੂਨ ਹੈਗੇ ਆ, ਬੈਲੂਨ ਅਸੀਂ ਪਾ ਦਿੰਦੇ ਆ। ਸੋ ਇਹੋ ਜਿਹੀਆਂ ਕੁਛ 7-8 ਤਰ੍ਹਾਂ ਦੇ ਅਸੀਂ ਆਪਰੇਸ਼ਨ ਇੱਥੇ ਕਰਦੇ ਹਾਂ।
ਮੈਨੂੰ ਯਾਦ ਹੈ, ਸਾਡੇ ਇੱਕ ਰਿਸ਼ਤੇਦਾਰ ਸੀਗਾ, ਉਹਨਾਂ ਨੇ ਵੀ ਇਹੋ ਜਿਹਾ ਹੀ ਆਪਰੇਸ਼ਨ ਕਰਾਇਆ ਸੀ। ਮੇਬੀ ਉਹਨਾਂ ਨੇ ਕਿਹਾ ਸੀ ਕਿ ਉਹ ਅੰਦਰਲੀ ਫੈਟ ਕੱਢ ਦਿੱਤੀ ਹੈ, ਥੈਲੇ ਛੋਟੀ ਕਰ ਦਿੱਤੀ ਹੈ, ਪੰਜਾਬੀ ਆਪਣੀ ਨਾਰਮਲ ਭਾਸ਼ਾ ਦੇ ਵਿੱਚ। ਤੇ ਉਹਨਾਂ ਨੇ ਕਿਹਾ ਸੀ ਜੀ ਇਹ ਤੇ ਬਹੁਤ ਔਖਾ ਹੈ, ਕਿ ਲਾਈਕ ਥੋੜਾ ਟਾਈਮ ਉਹਨਾਂ ਨੂੰ ਲੱਗਾ ਵਾਪਸ ਉਸੇ ਦੇ ਵਿੱਚ ਆਉਣ ਲੱਗਿਆ। ਤੇ ਇਹਦੇ ਬਾਰੇ ਦੱਸੋ ਕਿ ਲੋਕ ਕਿਉਂ ਡਰਦੇ ਨੇ, ਕਿ ਵਾਕਈ ਉਹਦਾ ਕੋਈ ਨੁਕਸਾਨ ਹੈ ਜਾਂ ਨਹੀਂ ਹੈ, ਕਿ ਉਹ ਵਾਕਈ ਠੀਕ ਹੈ?
ਨਹੀਂ, ਦੇਖੋ, ਵਾਕਈ ਹੀ ਠੀਕ ਹੈ। ਜੇ ਵਾਕਈ ਠੀਕ ਨਾ ਹੁੰਦੀ, ਸਰਜਰੀ ਬਿਲਕੁਲ ਕੁਆਲੀਫਾਈ ਕਰਦੀ ਹੈ for the standards of surgery, ਠੀਕ ਹੈ। ਸਾਨੂੰ ਸਾਡੇ ਮਦਰ ਬਾਡੀਜ਼ ਹੈ, ਜਿਵੇਂ Obesity Surgery Society of India, ਇੱਦਾਂ ਹੋਰ ਅਮਰੀਕਨ ਬਾਡੀਜ਼ ਹੈਗੀਆਂ ਕੁਝ ਸਾਡੀਆਂ। ਤਾਂ ਸਰਜਰੀ ਹਰ ਦੇਸ਼ 'ਚ ਕੀਤੀ ਜਾਂਦੀ ਹੈ। ਇਹ ਨਹੀਂ ਕਿ ਅਸੀਂ ਜਲੰਧਰ ਸਿਰਫ ਆਪਣੇ ਕਰਦੇ ਹਾਂ, everywhere in the world it is being performed. ਸਾਡੇ ਕੋਲ ਅਸੀਂ ਰੈਫਰਲ ਸੈਂਟਰ ਵੀ ਹਾਂ, ਜਦੋਂ ਪੇਸ਼ੈਂਟ ਨੂੰ ਕੋਈ ਕੰਪਲਿਕੇਸ਼ਨ ਆਈ, ਕਿਤੇ ਕੋਈ ਸਰਜਰੀ ਨਹੀਂ ਠੀਕ ਬੈਠੀ, ਕਿਸੇ ਨੇ ਸੂਟ ਨਹੀਂ ਕੀਤੀ, ਅਸੀਂ ਉਹ ਰਿਵੀਜ਼ਨ ਸਰਜਰੀਜ਼ ਰਿਵਾਈਜ਼ ਵੀ ਕਰ ਸਕਦੇ ਹਾਂ। ਪਰ ਹਾਂ, ਆਪਣੇ ਆਪਣੇ ਸੈਂਸਿਟੀਵਿਟੀ ਲੈਵਲ ਆ, ਕਈ ਵਾਰ ਲੋਕਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਐਡਜਸਟ ਹੋਣ ਦੇ ਵਿੱਚ। ਪਰ ਜੇ ਤੁਸੀਂ ਪੇਸ਼ੈਂਟ ਦੀ ਪਹਿਲੇ ਕਾਉਂਸਲਿੰਗ ਕੀਤੀ ਹੈ ਵੀ ਇਹੋ ਜਿਹੀ ਤੁਸੀਂ ਡਾਈਟ ਖਾਣੀ ਹੈ, ਇਹੋ ਜਿਹੀ ਤੁਹਾਨੂੰ ਥੋੜ੍ਹੀ ਬਹੁਤੀ ਦਿੱਕਤ ਆ ਸਕਦੀ ਹੈ, ਤੁਸੀਂ ਫਾਸਟ ਖਾਓਗੇ, ਜੇ ਜ਼ਿਆਦਾ ਵੱਡੀ ਬੁਰਕੀ ਖਾਓਗੇ ਤਾਂ ਤੁਹਾਨੂੰ ਵੋਮਿਟ ਦਾ ਪ੍ਰੋਬਲਮ ਜਾਂ ਇਹੋ ਜਿਹਾ ਖਾਸ ਖਤਰਾ ਦਾ ਕੋਈ ਖਾਣਾ ਖਾਓਗੇ ਜਿਹੜਾ ਅਨਹੈਲਦੀ ਹੈ, ਤੁਹਾਨੂੰ ਇਹੋ ਜਿਹੀ ਦਿੱਕਤਾਂ ਆ ਸਕਦੀਆਂ। ਜੇ ਉਹ ਪੇਸ਼ੈਂਟ ਦੀ ਕਾਉਂਸਲਿੰਗ ਕੀਤੀ ਹੋਵੇ, ਪੇਸ਼ੈਂਟ ਇੰਟੈਲੀਜੈਂਟ ਹੈ, ਸਮਝ ਰਿਹਾ, ਉਹਦੀ ਫੈਮਿਲੀ ਨਾਲ ਬੈਠੀ ਹੈ, ਜਦੋਂ ਇੱਕ ਦੋ ਚਾਰ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉਹ ਹਮੇਸ਼ਾ ਫੂਡ ਅਵੋਇਡ ਕਰਨਾ ਸ਼ੁਰੂ ਕਰ ਦਿੰਦੇ ਹੋ। ਪਰ ਇਹੋ ਜਿਹੀ ਨਹੀਂ ਵੀ ਤੁਹਾਨੂੰ ਪ੍ਰੋਬਲਮ ਮੇਜਰ ਨਹੀਂ ਆਉਂਦੀ ਵੀ ਤੁਹਾਨੂੰ ਕੋਈ ਹਸਪੀਟਲ ਜਾ ਕੇ ਦਾਖਲ ਹੋਣਾ ਪੈ ਜਾਊਗਾ ਜਾਂ ਸਰਜਰੀ ਖੁਲਵਾਉਣੀ ਪੈ ਜਾਊਗੀ, ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ।
ਇੱਕ ਬੜਾ ਅਹਿਮ ਸਵਾਲ ਹੈ, ਜਦੋਂ ਤੁਹਾਡੇ ਕੋਲ ਕੋਈ ਆਪਰੇਸ਼ਨ ਕਰਾ ਕੇ ਚਲੇ ਗਿਆ, ਉਸ ਦੀ ਫੈਟ ਕਾਫੀ ਘਟ ਗਈ, weight ਘਟ ਗਿਆ, ਤਾਂ ਉਸ ਤੋਂ ਬਾਅਦ ਕੀ ਤੁਹਾਡੇ ਵੱਲੋਂ ਕੋਈ ਉਹਨੂੰ ਡਾਈਟ ਪਲਾਨ ਦੇ ਕੇ ਜਾਂ ਫਿਰ ਪ੍ਰੋਪਰ ਉਹਦੀ ਨਿਗਰਾਨੀ ਵੀ ਕੀਤੀ ਜਾਂਦੀ ਹੈ, ਤੁਹਾਡੇ ਨਾਲ ਟੱਚ ਰਹਿੰਦਾ, ਜਾਂ ਫਿਰ ਬਸ ਆਪਰੇਸ਼ਨ ਕਰਾ ਲਿਆ ਤੇ ਖਤਮ ਕਹਾਣੀ, ਫਿਰ ਉਹ ਬੰਦਾ ਜੋ ਮਰਜ਼ੀ ਖਾਵੇ?
ਨਹੀਂ, ਜਦੋਂ ਕਿਸੇ ਦਾ ਆਪਰੇਸ਼ਨ ਕਰਦੇ ਹਾਂ, ਪੇਸ਼ੈਂਟ ਦਾ ਡਾਟਾ ਸਾਡੇ ਕੋਲ ਰਹਿੰਦਾ ਤੇ ਪੇਸ਼ੈਂਟ ਨਾਲ ਅਸੀਂ ਲਾਈਫ ਲੌਂਗ ਕਨੈਕਟਡ ਰਹਿੰਦੇ ਹਾਂ। ਕੋਈ ਪੇਸ਼ੈਂਟ ਨੂੰ ਇਸ਼ੂ ਆਵੇ, ਸਾਨੂੰ ਜਦੋਂ ਮਰਜ਼ੀ, ਸਾਡੀ ਡਾਈਟੀਸ਼ੀਅਨ ਦੀ ਟੀਮ ਹੈ, ਮੈਂ ਹੈਗਾ, ਕਿਸੇ ਪੇਸ਼ੈਂਟ ਕੋਈ ਪ੍ਰੋਬਲਮ ਨਹੀਂ, ਸਾਨੂੰ ਡਾਇਰੈਕਟਲੀ ਕਾਲ ਕਰ ਸਕਦੇ ਆ। ਤੇ ਪੇਸ਼ੈਂਟ ਦੇ ਡਾਈਟ ਪਲਾਨਸ ਅਸੀਂ ਬਣਾ ਕੇ ਦਿੰਦੇ ਹਾਂ। ਕੋਈ ਡਾਈਟ ਇਹੋ ਜਿਹੀ ਨਹੀਂ ਹੈਗੀ ਰੋਜ਼ ਲਈ ਉਹੀ ਡਾਈਟ ਬਣੂਗੀ, ਜੋ ਘਰ ਬਣਦਾ ਅਸੀਂ ਉਸ ਚੋਂ ਪਿਕ ਐਂਡ ਚੂਜ਼ ਕਰਕੇ ਦੱਸਦੇ ਹਾਂ ਵੀ ਇਹ ਚੀਜ਼ਾਂ ਤੁਹਾਡੀ ਗੁੱਡ ਹੈ, ਤੁਸੀਂ ਇਹ ਜ਼ਿਆਦਾ ਖਾਇਆ ਕਰੋ, ਇਹ ਵਾਲੀ ਚੀਜ਼ਾਂ ਤੁਸੀਂ ਨਹੀਂ ਖਾਣੀਆਂ, ਤੁਹਾਡੀ ਹਾਰਮਫੁਲ ਆ, ਤੁਸੀਂ ਅਵੋਇਡ ਕਰਿਆ ਕਰੋ। ਸੋ ਇਹ ਫਿਰ ਵੀ ਜੇ ਪੇਸ਼ੈਂਟ ਨੂੰ ਕਿਸੇ ਨੂੰ ਵਾਰ ਪ੍ਰੋਬਲਮ ਆਉਂਦੀ ਹੈ ਕਿਸੇ ਖਾਸ ਕਿਸਮ ਦੇ ਖਾਣੇ ਤੋਂ, ਤਾਂ ਸਾਨੂੰ ਕਾਲ ਕਰਦੇ ਆ, ਅਸੀਂ ਡਾਈਟ ਪਲਾਨ ਫਿਰ ਬਣਾ ਕੇ ਭੇਜਦੇ ਹਾਂ। ਬੇਸਿਕਲੀ ਸਾਰਾ ਸਾਡਾ ਆਫਟਰ ਸਰਜਰੀ ਜ਼ਿਆਦਾ ਰੋਲ ਸ਼ੁਰੂ ਹੋ ਜਾਂਦਾ। ਸਰਜਰੀ ਇੱਕ ਵਾਰੀ ਕੀਤੀ ਤੇ ਪੇਸ਼ੈਂਟ ਘਰ ਚਲਾ ਗਿਆ 2 ਦਿਨ ਬਾਅਦ, ਤੇ ਉਸ ਤੋਂ ਬਾਅਦ weight loss start ਹੋ ਗਿਆ। 1.5 ਸਾਲ ਦਾ weight ਹੌਲੀ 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 ਕਰਕੇ ਲੂਜ਼ ਹੁੰਦੇ ਰਹਿਣਾ।
ਉਸ ਦੌਰਾਨ ਜਾਂ ਉਸ ਤੋਂ ਬਾਅਦ ਵੀ ਲਾਈਫ 'ਚ ਕਦੀ ਪ੍ਰੋਬਲਮ ਆਏ ਤਾਂ ਅਸੀਂ ਹਮੇਸ਼ਾ ਅਵੇਲੇਬਲ ਹੁੰਦੇ ਹਾਂ। ਮੈਂ, ਮੇਰੀ ਟੀਮ ਅਵੇਲੇਬਲ ਹੁੰਦੀ ਹੈ, ਕੋਈ ਵੀ ਪ੍ਰੋਬਲਮ ਕਰ।
ਕੁਝ ਲੋਕ ਜਿਹੜੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ ਜਾਂ ਬਹੁਤਾ ਅਵੇਅਰ ਨਹੀਂ ਹੁੰਦੇ, ਉਹ ਆਪਰੇਸ਼ਨ ਕਰਾਉਣ ਤੋਂ ਬਹੁਤ ਡਰਦੇ ਨੇ। ਤਾਂ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਕੌਨਫੀਡੈਂਸ ਦਿੱਤਾ ਜਾ ਸਕੇ ਕਿ ਭਾਈ ਇਹ ਬਿਲਕੁਲ ਸੇਫ ਹੈ, ਤੁਸੀਂ ਜੇ ਇਹਨੂੰ ਨਾ ਖਤਮ ਕੀਤਾ ਤੇ ਤੁਸੀਂ ਹੋਰ ਬਿਮਾਰੀਆਂ ਦੇ ਨਾਲ ਮਰ ਸਕਦੇ ਹੋ?
ਦੇਖੋ, ਹੁਣ ਤਾਂ ਬਹੁਤ ਸਾਰੀ ਅਵੇਅਰਨੈਸ ਆ ਗਈ ਹੈ। ਜਦ ਪੇਸ਼ੈਂਟ ਇੱਕ ਦੂਜੇ ਨੂੰ ਠੀਕ ਹੋ ਕੇ ਜਾਂਦੇ ਆ, ਆਂਢ ਗੁਆਂਢ ਲੋਕਾਂ ਨੂੰ, ਜੋ ਰਿਸ਼ਤੇਦਾਰਾਂ ਨੂੰ ਦੱਸਦੇ ਆ, ਤੇ ਉੱਥੋਂ ਸਾਨੂੰ ਸਾਰੀ ਰੈਫਰਲ ਆਉਂਦੀ ਹੈ। ਜੋ 2007 'ਚ, ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ, 2007 'ਚ ਜਦੋਂ ਮੈਂ ਸਰਜਰੀ ਕੀਤੀ ਸੀ ਤਾਂ ਮੈਨੂੰ ਪਹਿਲਾ ਪੇਸ਼ੈਂਟ ਕਨਵਿੰਸ ਕਰਦਿਆਂ ਤਕਰੀਬਨ 2-3 ਮਹੀਨਿਆਂ ਸਮਾਂ ਲੱਗਿਆ ਸੀ। ਕੋਈ ਨਹੀਂ ਸੀ ਮੰਨ ਰਿਹਾ ਸਰਜਰੀ ਨੂੰ।
2-3 ਮਹੀਨੇ ਦਾ ਸਮਾਂ ਲੱਗ ਗਿਆ।
ਹਾਂਜੀ, ਕਿਉਂਕਿ ਉਹ ਪੰਜਾਬ 'ਚ ਫਸਟ ਟਾਈਮ ਅਸੀਂ ਕਰਨੀ ਸੀ ਤੇ ਇੰਡੀਆ 'ਚ 2006 'ਚ ਸਟਾਰਟ ਹੋਈ ਸੀ ਤੇ ਟ੍ਰੇਨਿੰਗ ਟਰੂਨਿੰਗ ਬਾਹਰ ਹੋ ਗਈ ਸੀ, ਤਾਂ ਅਸੀਂ ਸਟਾਰਟ ਕੀਤੀ ਤੇ ਲੋਕੀ ਕਨਵਿੰਸ ਨਹੀਂ ਸੀ ਹੋ ਰਹੇ।
ਬਿਲਕੁਲ। ਹਾਂ,
ਈਵਨ ਮੀਡੀਆ ਵੀ ਹੈਲਪ ਲਈ ਨਹੀਂ ਸੀ ਆ ਰਿਹਾ ਵੀ ਕੋਈ ਸਭ ਲਈ ਨਵੀਂ ਗੱਲ ਸੀ।
ਨਵੀਂ ਗੱਲ ਸੀ।
ਵਰਡ ਹੀ ਬਰੀਐਟਰਿਕ ਲੋਕਾਂ ਨੇ ਪਹਿਲੀ ਵਾਰੀ ਸੁਣਿਆ ਸੀਗਾ।
ਜੀ।
ਉਹ 3 ਮਹੀਨੇ ਬਾਅਦ ਕਿਸੇ ਨੂੰ ਅਸੀਂ ਜਦੋਂ ਕਨਵਿੰਸ ਕੀਤਾ ਤਾਂ ਫਿਰ ਖੈਰ ਜੋ ਰਿਜ਼ਲਟ ਆਏ, ਤੇ ਮੈਨੂੰ ਯਾਦ ਹੈ 2000 'ਚ ਸਿਰਫ ਪੂਰੇ ਸਾਲ 'ਚ ਮੈਂ 9 ਕੇਸ ਕਰ ਪਾਇਆ ਸੀ, ਮਤਲਬ ਇੱਕ ਕੇਸ ਵੀ ਪਰ ਮੰਥ ਨਹੀਂ ਸੀਗਾ।
ਹੂੰ ਹੂੰ
ਤੇ ਅੱਜ ਦੀ ਡੇਟ 'ਚ ਅਸੀਂ ਇੱਕ ਦਿਨ 'ਚ 10-11 ਕੇਸ ਕਰ ਦਿੰਦੇ ਹਾਂ।
ਓ
ਇੰਨੀ ਅਵੇਅਰਨੈਸ ਆਲਰੇਡੀ ਲੋਕਾਂ ਨੂੰ ਆ ਗਈ ਹੈ।
ਗ੍ਰੇਟ।
ਉਹ ਪੇਸ਼ੈਂਟ ਤੋਂ ਪੇਸ਼ੈਂਟ ਵੱਧ ਰਿਹਾ।
ਹਾਂ
ਮੀਡੀਆ, ਤੁਹਾਡੇ ਵਰਗੇ ਲੋਕਾਂ ਨੇ ਜਦੋਂ ਇੰਟਰਵਿਊਜ਼ ਲਈਆਂ, ਦੇਖੀਆਂ, ਲੋਕਾਂ ਨੂੰ ਜਾਗਰੂਕਤਾ ਆਈ, ਤਾਂ ਹੁਣ ਮੈਨੂੰ ਲੱਗਦਾ ਕੋਈ ਦਿੱਕਤ ਨਹੀਂ।
ਹਾਂ
ਹੁਣ ਤਾਂ ਹਰ ਇੱਕ ਨੂੰ ਪਤਾ ਹੈ ਵੀ ਜੇ ਤੁਹਾਡਾ ਲਾਈਫ ਸਟਾਈਲ ਚੇਂਜਸ ਨਾਲ ਫੇਲ ਦਾ ਰਿਜ਼ਲਟ ਨਹੀਂ ਆ ਰਿਹਾ ਤੇ ਜਿਹੜੀ ਸਰਜਰੀ ਜਿਹੜੀ ਹੈਗੀ ਆ, ਉਹ ਲਾਸਟ ਰਿਜ਼ੋਰਟ ਹੈ।
ਹਾਂ।
ਤੁਸੀਂ ਇਹਦੀ ਹੈਲਪ ਲੈ ਕੇ ਆਪਣੇ ਜਿਹੜੇ ਲਾਈਫ ਸਟਾਈਲ, ਆਪਣੇ weight ਆ, ਓਵਰ weight ਆ, ਉਹ ਠੀਕ ਕਰ ਸਕਦੇ ਹੋ।
ਅਗਲਾ ਸਵਾਲ ਵੀ ਕੁਛ ਇਹਦੇ ਨਾਲ ਹੀ ਜੁੜਿਆ ਹੋਇਆ। ਜਿਹੜੇ ਲੋਕ ਤੁਹਾਡੇ ਕੋਲ ਆਪਰੇਸ਼ਨ ਲਈ ਆਉਂਦੇ ਨੇ ਜਾਂ ਫਿਰ ਤੁਸੀਂ ਪੂਰਾ ਉਹਨਾਂ ਨੂੰ ਦੇਖ ਲੈਂਦੇ ਹੋ ਕਿ ਹਾਂ ਭਾਈ ਤੇਰੀ ਇਹ ਜ਼ਰੂਰਤ ਹੈ, ਫਿਰ ਉਹ ਮਰੀਜ਼ ਕਿੰਨੇ ਦਿਨਾਂ ਬਾਅਦ ਛੁੱਟੀ ਲੈ ਕੇ ਵਾਪਸ ਆਪਣੇ ਘਰ ਹੱਸਦਾ ਵਸਦਾ ਜਾ ਸਕਦਾ ਹੈ?
ਦੇਖੋ, ਸਰਜਰੀ ਵਿੱਚ ਮੈਂ ਦੱਸਿਆ ਕਿ 20 ਮਿੰਟ ਲੱਗਦਾ, ਦੂਰਬੀਨ ਨਾਲ ਕਰਦੇ ਹਾਂ।
ਹੂੰ
ਪੇਨਲੈਸ ਸਰਜਰੀ ਹੈ, ਕੋਈ ਜ਼ਿਆਦਾ ਚੀਰ ਫਾੜ ਨਹੀਂ, ਕੋਈ ਬਲੱਡ ਦੀ ਰਿਕੁਆਇਰਮੈਂਟ ਨਹੀਂ ਹੈ, ਕੋਈ ਗਲੂਕੋਸ ਨਹੀਂ ਜ਼ਿਆਦਾ ਲੱਗਣਾ ਪੇਸ਼ੈਂਟ ਨੂੰ।
ਹੂੰ
4-5 ਘੰਟੇ ਦੇ ਗਲੂਕੋਸ ਲਗਾ ਕੇ ਅਸੀਂ ਸਟਾਪ ਕਰ ਦਿੰਦੇ ਹਾਂ। ਨੈਕਸਟ ਡੇ ਵੀ ਪੇਸ਼ੈਂਟ ਤੇ ਲਿਕੁਇਡ ਡਾਈਟ ਤੇ ਪੀਣ ਵਾਲੀ ਚੀਜ਼ਾਂ ਸ਼ੁਰੂ ਕਰ ਦਿੰਦਾ ਸਾਡਾ, ਤੇ 48 ਆਵਰਸ ਤੋਂ ਬਾਅਦ, 48 ਘੰਟੇ ਦੇ ਸਮੇਂ ਤੋਂ ਬਾਅਦ ਪੇਸ਼ੈਂਟ ਘਰ ਜਾ ਸਕਦਾ। ਖੁਦ ਡਰਾਈਵ ਕਰਕੇ ਜਾਂਦੇ ਆ ਲੋਕੀ 48 ਘੰਟੇ ਤੋਂ ਬਾਅਦ।
ਸਿਰਫ 48 ਘੰਟੇ ਤੋਂ ਬਾਅਦ? ਹਾਂ।
ਤੇ ਹਫਤੇ 10 ਦਿਨ ਬਾਅਦ ਇੱਕ ਫੋਲੋ ਅਪ ਹੁੰਦਾ, ਜਿਹੜੇ 4-5 ਸਟਿਚ ਹੁੰਦੇ ਅਸੀਂ ਕੱਢ ਦਿੰਦੇ ਆ। ਉਹਨਾਂ ਡਾਈਟ ਕਾਉਂਸਲਿੰਗ, ਜਿਹੜੇ ਉਸ ਤੋਂ ਬਾਅਦ ਸਪਲੀਮੈਂਟਸ ਲੈਣੇ ਆ, ਸਪਲੀਮੈਂਟਸ ਲੈਣੇ ਬਹੁਤ ਜ਼ਰੂਰੀ ਹੁੰਦੇ ਆ, ਲਾਈਕ ਮਲਟੀ ਵਿਟਾਮਿਨਸ ਹੋ ਗਏ, ਆਇਰਨ ਹੋ ਗਿਆ, ਕੈਲਸ਼ੀਅਮ ਹੋ ਗਿਆ, ਕਿਉਂਕਿ ਜਿਵੇਂ ਮੈਂ ਕਿਹਾ ਵੀ ਫੂਡ ਦੀ ਅਬਜ਼ੌਰਪਸ਼ਨ ਵੀ 10-20% ਘਟਾ ਰਹੇ ਹਾਂ, ਤੇ it means ਚੰਗੀਆਂ ਚੀਜ਼ਾਂ ਦੀ ਅਬਜ਼ੌਰਪਸ਼ਨ ਵੀ ਘਟ ਰਹੀ ਹੈ, ਵਿਟਾਮਿਨਸ ਦੀ, ਕੈਲਸ਼ੀਅਮ ਦੀ, ਆਇਰਨ ਦੀ।
ਓਕੇ। ਅੱਛਾ। ਹਾਂ ਹਾਂ ਹਾਂ। ਹੂੰ
ਸੋ ਅਸੀਂ ਸਪਲੀਮੈਂਟ ਮੈਡੀਸਨਸ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਲਿਖ ਦਿੰਦੇ ਹਾਂ।
ਹੂੰ
ਉਹ ਆਪਣੀ ਕੰਟਰੀ 'ਚ ਜਾ ਕੇ ਲੈਣੀਆਂ ਹੁੰਦੀਆਂ, ਇਹ ਨਹੀਂ ਤੁਸੀਂ ਸਾਡੇ ਕੋਲ ਜਲੰਧਰੋਂ ਲੈ ਕੇ ਜਾਣੀ ਆ।
ਹੂੰ
Over the counter medicines available, ਜਿੱਥੋਂ ਮਰਜ਼ੀ ਜਾ ਕੇ ਮਲਟੀ ਵਿਟਾਮਿਨ ਸਪਲੀਮੈਂਟਸ ਤੁਸੀਂ ਲੈ ਸਕਦੇ ਹੋ।
ਗ੍ਰੇਟ।
ਕੋਈ ਚੰਗੀ ਪ੍ਰੋਟੀਨ ਡਾਈਟ, ਭਾਵੇਂ ਵੈਜੀਟੇਰੀਅਨ ਆ ਭਾਵੇਂ ਨਾਨ ਵੈਜੀਟੇਰੀਅਨ, ਉਹਨਾਂ ਦਾ ਡਾਈਟ ਪਲਾਨ ਬਣਾਇਆ ਜਾਂਦਾ। ਤੁਸੀਂ ਇਹੋ ਜਿਹੀ ਡਾਈਟ ਖਾਣੀ ਹੈ ਜੋ ਤੁਹਾਡੇ ਘਰ 'ਚ ਬਣਦਾ ਉਹਦੇ ਵਿੱਚੋਂ ਹੀ।
ਹਾਂ ਹਾਂ ਹਾਂ। ਜਿਹੜੇ ਲੋਕ ਯਕੀਨ ਕਰਦੇ ਨੇ ਕਿ ਅਸੀਂ ਠੀਕ ਹੋ ਕੇ ਚਲੇ ਗਏ ਜਾਂ ਉਹਨਾਂ ਨੂੰ ਦੁਬਾਰਾ ਫੈਟ ਨਹੀਂ ਆਏਗੀ, ਉਹ ਕਿੰਨਾ ਕੁ ਰਿਸਕ ਰਹਿੰਦਾ ਕਿ ਵਾਕਈ ਉਹ ਫੈਟ ਦੁਬਾਰਾ ਹਾਵੀ ਹੋ ਸਕਦੀ ਹੈ ਜੇਕਰ ਉਹ ਪਰਹੇਜ਼ ਨਹੀਂ ਕਰਦੇ? ਇੱਕ ਤੇ ਸੈਕਿੰਡ ਚੀਜ਼, ਇਹ ਕੋਈ ਚਰਨ ਸੀਮਾ ਕਹਿ ਲਈ ਆਪਾਂ ਤੈਅ ਕੀਤੀ ਹੁੰਦੀ ਕਿ ਭਾਈ ਇੰਨੀ ਉਮਰ ਤੱਕ ਦਾ ਵਿਅਕਤੀ ਹੀ ਆਪਰੇਸ਼ਨ ਕਰਾ ਸਕਦਾ ਹੈ, ਕੋਈ ਇਹੋ ਜਿਹਾ ਵੀ ਇਹਦੇ 'ਚ ਫਾਰਮੂਲਾ ਹੁੰਦਾ ਹੈ ਕਿ ਭਾਈ ਇਸ ਤੋਂ ਵੱਧ ਉਮਰ ਦੇ ਬੰਦੇ ਦਾ ਅਸੀਂ ਆਪਰੇਸ਼ਨ ਕਰ ਹੀ ਨਹੀਂ ਸਕਦੇ ਮੋਟਾਪੇ ਦਾ?
ਪਹਿਲੇ ਜਿਹੜਾ ਜਿਹੜਾ ਪਹਿਲਾ ਕੁਐਸਚਨ ਸੀਗਾ ਵੀ weight ਰੀਗੇਨ ਤਾਂ ਨਹੀਂ ਹੋ ਜਾਏਗਾ, ਬੜਾ ਇੰਪੋਰਟੈਂਟ ਸਵਾਲ ਹੈ।
ਹਾਂ।
ਦੇਖੋ, ਦੁਨੀਆ 'ਚ ਬਹੁਤ ਸਾਰੀਆਂ ਸਰਜਰੀਜ਼ ਹੈਗੀਆਂ, ਹਰ ਇੱਕ ਸਰਜਰੀ 'ਚ ਕੁਛ ਨਾ ਕੁਛ weight ਰੀਗੇਨ ਦਾ ਇੰਸੀਡੈਂਸ ਹੈਗਾ। ਅਸੀਂ ਝੂਠ ਨਹੀਂ ਬੋਲਣਾ ਚਾਹੁੰਦੇ, ਸੱਚਾਈ ਹੈ ਵੀ ਥੋੜ੍ਹਾ ਬਹੁਤਾ weight ਰੀਗੇਨ ਹੁੰਦਾ। ਦੋ ਕੁਛ ਲੋਕਾਂ ਨੇ 10, 20, 25% ਲੋਕਾਂ ਨੇ ਸ਼ਾਇਦ ਬਿਲਕੁਲ ਵੀ ਗੇਨ ਨਹੀਂ ਕੀਤਾ, ਭਾਵੇਂ ਨਾ 10-15 ਸਾਲ ਪਹਿਲੇ ਆਪਰੇਸ਼ਨ ਸਾਡੇ ਕੋਲ ਕਰਾਇਆ।
ਹੂੰ
ਪਰ ਕੁਛ ਆਪਰੇਸ਼ਨ ਇਹੋ ਜਿਹੇ ਵੀ ਹੈ ਜਿਸ 'ਚ weight regain ਬੜਾ ਮਿਨੀਮਲ ਹੁੰਦਾ, ਜਿਵੇਂ ਕਿ ਮਿਨੀ ਗੈਸਟ੍ਰਿਕ ਬਾਈਪਾਸ ਵਰਗੇ ਆਪਰੇਸ਼ਨ ਹੈ, ਇਹਨਾਂ 'ਚ ਬਹੁਤ ਘੱਟ weight regain ਹੁੰਦਾ।
ਅੱਛਾ।
ਹੁਣ ਆਪਾਂ weight regain ਦੀ ਡੈਫੀਨੇਸ਼ਨ ਕੀ ਹੈ? ਸਪੋਜ਼ ਮੈਂ ਕਿਸੇ ਪੇਸ਼ੈਂਟ ਦਾ 50 ਕਿਲੋ ਜਾਂ 70 ਕਿਲੋ ਭਾਰ ਘਟਾ ਦਿੱਤਾ, ਜੇ ਉਹਨੇ 2 ਕਿਲੋ ਵੀ ਕੀਤਾ ਰੀਗੇਨ ਹੀ ਹੈ।
ਹੂੰ
ਪਰ ਜੇ 50 ਕਿਲੋ ਵਾਲੇ ਇਨਸਾਨ ਨੇ 5 ਕਿਲੋ ਜਾਂ 10 ਕਿਲੋ ਗੇਨ ਕਰ ਵੀ ਲਿਆ, ਐਟ the end of 5, 7, 10 ਸਾਲ ਬਾਅਦ ਅਸੀਂ ਉਹਨੂੰ weight regain ਨਹੀਂ ਗਿਣਦੇ।
ਹੂੰ
ਉਹ ਬੋਡੀ ਦਾ ਨੈਚੁਰਲ ਅਡੈਪਟੇਸ਼ਨ ਹੈ, ਮੈਕੈਨਿਜ਼ਮ ਹੈ।
ਬਿਲਕੁਲ।
ਸੋ ਇਹ ਨਹੀਂ ਹੁੰਦਾ ਵੀ ਤੁਸੀਂ 50 ਕਿਲੋ ਲੂਜ਼ ਕੀਤਾ, 50 ਕਿਲੋ ਗੇਨ ਕਰਕੇ ਬਹਿ ਜਾਓਗੇ।
ਹੂੰ
ਕੁਛ ਆਪਰੇਸ਼ਨ ਇਹੋ ਜਿਹੇ ਹੁੰਦੇ ਜਿਸ 'ਚ ਆਪਾਂ ਕਹਿੰਦੇ ਵੀ 30-40% weight gain ਵੀ ਹੋ ਸਕਦਾ।
ਹੂੰ
ਸੋ ਪੇਸ਼ੈਂਟ ਨੂੰ, ਜਿਹੜਾ ਪੇਸ਼ੈਂਟ ਕਮਿਟਡ ਆ ਲਾਈਫ ਸਟਾਈਲ ਨੂੰ, ਉਹਨੂੰ ਤਾਂ ਅਸੀਂ ਉਹ ਆਪਰੇਸ਼ਨ ਐਡਵਾਈਜ਼ ਨਹੀਂ ਕਰਦੇ। 5, 7, 10% weight regain ਕੁਝ ਸਾਲਾਂ ਬਾਅਦ ਐਕਸੈਪਟੇਬਲ ਹੈ ਅਤੇ ਉਹ ਪੇਸ਼ੈਂਟ ਖੁਸ਼ ਵੀ ਹੁੰਦੇ ਆ ਵੀ ਅਸੀਂ ਥੋੜ੍ਹਾ ਗਲੋ ਜ਼ਿਆਦਾ ਕਰ ਰਹੇ ਹਾਂ ਜਾਂ ਕੁਛ, ਪਰ ਇੱਦਾਂ ਨਹੀਂ ਹੁੰਦਾ ਕਿਸੇ ਨੇ 40-50 ਕਿਲੋ ਹੀ ਦੁਬਾਰਾ ਗੇਨ ਕਰ ਲਿਆ ਹੋਵੇ।
ਹੂੰ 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 ਬਹੁਤ ਸਾਰੇ ਤੁਹਾਨੂੰ ਲੋਕ ਇਸ ਵਕਤ ਵਿਦੇਸ਼ 'ਚ ਬੈਠੇ ਹੋਏ ਵੀ ਦੇਖ ਰਹੇ ਨੇ, ਸੋ ਉੱਥੇ ਵੀ ਖਾਣਾ ਪੀਣਾ ਸੁੱਖ ਨਾਲ ਖੁੱਲ੍ਹਾ ਹੀ ਹੈ ਪੰਜਾਬੀ ਜਿੱਥੇ ਜਿੱਥੇ ਗਏ ਨੇ। ਜੇਕਰ ਕੋਈ ਵੀ ਬਾਹਰਲਾ ਵਿਅਕਤੀ ਹੈ, ਬਾਹਰਲੀ ਕੰਟਰੀ ਦਾ ਵਿਅਕਤੀ ਹੈ, ਤਾਂ ਫਿਰ ਤੁਸੀਂ ਉਸ ਨੂੰ ਵੀਜ਼ਾ ਲੈਣ ਦੇ ਵਿੱਚ ਕਿਸ ਤਰ੍ਹਾਂ ਹੈਲਪ ਕਰਦੇ ਹੋ? ਤੁਸੀਂ ਇਸ ਤਰ੍ਹਾਂ ਸ਼੍ਰੀਲੰਕਾ ਦੇ ਵਿਅਕਤੀ ਦੀ ਗੱਲ ਦੱਸੀ ਹੈ ਜਾਂ ਫਿਰ ਹੋਰ ਕੰਟਰੀਜ਼, ਇਸ ਦੇ ਪ੍ਰੋਸੈਸ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ ਸਿਮਰਨ ਜੀ, ਸਾਡੇ ਕੋਲ ਇੰਟਰਨੈਸ਼ਨਲ ਵਿੱਚ ਦੱਸਿਆ ਵੀ ਐਵਰੀ ਕੰਟਰੀ ਤੋਂ ਆਲਮੋਸਟ ਪੇਸ਼ੈਂਟ ਆਉਂਦੇ ਆ, ਪਰ ਜੇ ਕਿਸੇ ਨੂੰ ਵੀਜ਼ਾ ਲੈਣ 'ਚ ਪ੍ਰੋਬਲਮ ਹੈ ਤਾਂ ਅਸੀਂ ਉਹਦਾ ਰਿਕਾਰਡ ਮੰਗਵਾ ਕੇ ਉਹਦਾ ਸਾਰਾ ਕੁਛ, ਜੇ ਉਹ ਸਾਰੀਆਂ ਕੰਡੀਸ਼ਨਸ ਫੁੱਲਫਿਲ ਕਰਦਾ ਸਰਜਰੀ ਵਾਸਤੇ, ਐਂਡ ਫਿਰ ਅਸੀਂ ਉਹਨਾਂ ਦੇ ਜਿਹੜੇ ਇੱਕ ਆਪਣੇ ਵੱਲੋਂ ਅੰਡਰਟੇਕਿੰਗ ਦੇ ਦਿੰਦੇ ਵੀ ਇਹਨਾਂ ਨੇ ਸਰਜਰੀ ਕਰਾਉਣਾ ਇੱਥੇ ਆ ਰਹੇ ਹੈ, ਇਹਨਾਂ ਦੇ ਡੇਟ ਇਸ ਦਿਨ ਫਿਕਸ ਹੈ, ਉਹਦੀ ਪੂਰੀ ਪਾਸਪੋਰਟ ਦਾ ਨੰਬਰ ਲਿਖ ਕੇ, ਪਾਸਪੋਰਟ ਦੀ ਫੋਟੋ ਨਾਲ ਲਗਾ ਕੇ ਐਂਡ ਐਵਰੀਥਿੰਗ।
ਹੂੰ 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 ਹੂੰ
ਜੇ ਉਹਨੇ ਕੋਈ ਐਡਵਾਂਸ ਡਿਪੋਜ਼ਿਟ ਵੀ ਕੀਤਾ ਹੋਸਪਿਟਲ 'ਚ, ਉਹਦੀ ਰਸੀਦ ਵੀ ਦੇਣੀ ਪੈਂਦੀ ਹੈ, ਸਾਰਾ ਕੁਛ ਕਰਕੇ ਵੀ ਇਹ 'ਚ ਕੋਈ ਫੇਕ ਕੰਮ ਨਹੀਂ ਹੈ, ਅਤੇ ਅਸੀਂ ਉਹਨਾਂ ਦੀ ਹੈਲਪ ਕਰ ਦਿੰਦੇ ਹਾਂ।
ਠੀਕ ਹੈ। ਬਾਂਝਪਨ ਦੀ ਆਪਾਂ ਗੱਲ ਕੀਤੀ, ਮੈਂ ਦੁਬਾਰਾ ਇੱਕ ਕੁਐਸਚਨ ਫਿਰ ਦੁਹਰਾਉਣਾ ਚਾਹੁੰਦਾ ਤੁਹਾਡੇ ਕੋਲ। ਜਿਹੜੇ ਲੋਕ ਇਸ ਦਾ ਸ਼ਿਕਾਰ ਹੋ ਜਾਂਦੇ ਨੇ, ਉਹਦੇ ਵਿੱਚ ਜ਼ਿਆਦਾਤਰ ਲੜਕੀਆਂ ਹੁੰਦੀਆਂ ਨੇ ਜਾਂ ਫਿਰ ਲੜਕੇ ਹੁੰਦੇ ਨੇ, ਜਾਂ ਫਿਰ ਦੋਵਾਂ ਦੀ ਇੱਕ ਕੋਈ ਬੈਲੈਂਸਡ ਰੇਸ਼ੋ ਵੀ ਹੁੰਦੀ ਹੈ?
ਦੇਖੋ, ਜਿਹੜੇ ਬਾਂਝਪਨ ਹੈ ਨਾ, ਅਕਸਰ ਫੀਮੇਲਸ ਦੇ ਵਿੱਚ ਜ਼ਿਆਦਾ ਪ੍ਰੋਬਲਮ ਦੇਖੀ ਗਈ ਹੈ।
ਅੱਛਾ।
ਉਹਨਾਂ ਦੇ ਜਿਹੜੇ ਮੰਥਲੀ ਸਾਈਕਲ ਹੈ ਡਿਸਟਰਬ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਪੀਰੀਅਡਸ ਡਿਸਟਰਬ ਹੁੰਦੇ, ਜਿਹਦੇ ਕਰਕੇ ਜਿਹੜਾ ਹਾਰਮੋਨਸ ਹੈ ਉਹਨਾਂ ਦਾ ਬੈਲੈਂਸ ਵਿਗੜ ਜਾਂਦਾ ਅਤੇ PCOD ਇੱਕ ਡਿਜ਼ੀਜ਼ ਹੈ, ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ PCOS, ਜਿਹੜਾ ਕਿ ਇਨਫਰਟੀਲਿਟੀ ਜਾਂ ਬਾਂਝਪਨ ਦਾ ਬਹੁਤ ਵੱਡਾ ਕਾਰਨ ਹੈ।
ਪੀਰੀਅਡਸ। ਹੂੰ ਅੱਛਾ। ਹੂੰ ਜੀ ਜੀ।
ਸੋ ਉਹ ਅਸੀਂ ਦੇਖਦੇ ਹਾਂ ਵੀ ਤਕਰੀਬਨ 80 ਤੋਂ 90% ਲੋਕਾਂ ਵਿੱਚ, ਫੀਮੇਲ ਦੇ ਵਿੱਚ ਠੀਕ ਹੋ ਜਾਂਦਾ ਹੈ। ਬਹੁਤ ਸਾਰੇ ਮੇਰੇ ਕੋਲ ਕਪਲ ਕੇਸਿਸ ਹੈ ਜਿਨ੍ਹਾਂ ਦੇ ਮਤਲਬ ਪ੍ਰੈਗਨੈਂਸੀ ਨਹੀਂ ਸੀ ਹੋ ਰਹੀ because of overweight, 7-7 8-8 ਸਾਲ ਹੋ ਗਏ ਸੀ ਮੈਰਿਜ ਦੇ, ਤੇ ਜਦੋਂ ਸਰਜਰੀ ਕਰਾਈ, ਸਾਲ ਡੇਢ ਸਾਲ ਬਾਅਦ ਹੀ ਕਨਸੀਵ ਕੀਤੀਆਂ, ਪ੍ਰੈਗਨੈਂਸੀਜ਼ ਹੋਈਆਂ, ਹੈਲਦੀ ਬੇਬੀਜ਼ ਹੋਏ ਆ, ਤਾਂ ਬੜੇ ਹੱਸਦੇ ਖੇਲਦੇ ਵਸੇ ਪਰਿਵਾਰ ਹੋਏ ਆ। ਸੋ ਬਹੁਤ ਸਾਰੀਆਂ ਐਗਜ਼ਾਮਪਲਸ ਇਹੋ ਜਿਹੇ ਹੈਗੀਆਂ ਜਿਹੜੀਆਂ ਬਾਂਝਪਨ ਦੀ ਹੈਗੀਆਂ। ਮੇਲਸ ਦੇ ਵਿੱਚ ਜਿਹੜੇ ਪ੍ਰੋਬਲਮ ਆਉਂਦੀ ਹੈ, ਉਹ ਹੁੰਦਾ ਵੀ ਓਵਰਵੇਟ ਕਰਕੇ ਜਿਹੜਾ ਹਾਰਮੋਨ ਲੈਵਲ ਆ, ਉਹਦਾ ਠੀਕ ਤਾਂ ਨਹੀਂ ਰਹਿੰਦਾ ਜਿੰਨਾ ਮੇਲ ਹਾਰਮੋਨ ਚਾਹੀਦੇ ਆ, ਉਹਦੀ ਕਈ ਵਾਰੀ ਮਾਤਰਾ ਘਟਣੀ ਸ਼ੁਰੂ ਹੋ ਜਾਂਦੀ ਹੈ। ਸੋ ਉਹ ਜਦੋਂ weight ਘਟਦਾ ਹੈ ਤਾਂ ਹਾਰਮੋਨ ਲੈਵਲ ਵੀ ਇੰਪਰੂਵ ਹੋਣਾ ਸ਼ੁਰੂ, ਨਾਰਮਲ ਹੋ ਜਾਂਦੇ ਆ। ਸੋ ਫੀਮੇਲ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਇਹ ਪ੍ਰੋਬਲਮ ਜ਼ਿਆਦਾ, ਬਟ ਨੋ ਡਾਊਟ ਮੇਲ ਵਿੱਚ ਵੀ ਮਿਲ ਜਾਂਦੀ ਹੈ।
ਤੇ ਡਾਕਟਰ ਸਾਹਿਬ, ਫਿਲਮ ਇੰਡਸਟਰੀ ਦੀ ਹੁਣ ਮੈਂ ਗੱਲ ਕਰਨ ਜਾ ਰਿਹਾ। ਬਹੁਤ ਸਾਰੀਆਂ ਮਾਡਲਸ ਨੇ, ਭਾਵੇਂ ਉਹ ਮੇਲ ਨੇ ਭਾਵੇਂ ਫੀਮੇਲ ਨੇ, ਹਰ ਇੱਕ ਦੇ ਵਿੱਚ ਆਪਣੀ ਫਿਗਰ ਨੂੰ ਲੈ ਕੇ, ਮੇਨਟੇਨੈਂਸ ਨੂੰ ਲੈ ਕੇ ਬੜਾ ਇੱਕ ਤੁਸੀਂ ਕਹਿ ਲਓ ਚਾਅ ਹੁੰਦਾ ਕਿ ਆਪਾਂ ਇਹਨੂੰ ਫਿਟ ਹੀ ਰੱਖਣਾ, ਜੇ ਮਾਸਾ ਵੀ ਉੱਤੇ ਥੱਲੇ ਹੋ ਗਿਆ ਤਾਂ ਸਾਨੂੰ ਕੰਮ ਨਹੀਂ ਮਿਲਣਾ। ਕੀ ਤੁਹਾਡੇ ਕੋਲ ਕੋਈ ਫਿਲਮ ਇੰਡਸਟਰੀ ਤੋਂ ਵੀ ਲੋਕਾਂ ਨੇ ਸੰਪਰਕ ਕੀਤਾ, ਕਿਸੇ ਮਾਡਲਸ ਨੇ? ਬੇਸ਼ੱਕ ਤੁਸੀਂ ਨਾਮ ਨਾ ਦੱਸੋ, ਪਰ ਇਸ ਦੀ ਸੱਚਾਈ ਕੀ, ਇਹ ਨਾ ਜ਼ਰੂਰ ਦੱਸੋ।
ਦੇਖੋ, ਫਿਲਮ ਇੰਡਸਟਰੀ ਦਾ ਗੱਲ ਬਹੁਤ ਪਿੱਛੇ ਰਹਿ ਗਈ। ਅੱਜ ਕੱਲ੍ਹ ਤਾਂ ਜਦੋਂ ਸੋਸ਼ਲ ਮੀਡੀਆ ਇੰਨਾ ਹੋਇਆ ਤੇ ਹਰ ਕੋਈ ਐਕਟਰ ਬਣ ਕੇ, ਤੁਹਾਨੂੰ ਪਤਾ ਸੋਸ਼ਲ ਮੀਡੀਆ ਦੇ ਐਕਟਰ ਬਣ ਗਏ, ਭਾਵੇਂ ਮਾਡਲਸ ਹੈ। ਬਹੁਤ ਅਣਗਿਣਤ ਐਗਜ਼ਾਮਪਲਸ ਹੈ ਸਾਡੇ ਕੋਲ ਜਿਨ੍ਹਾਂ ਨੇ ਸਾਡੇ ਕੋਲ ਆਪਰੇਸ਼ਨ ਕਰਾਏ ਆ ਤੇ ਅੱਜ ਦੀ ਡੇਟ 'ਚ ਬੜੇ ਕਾਮਯਾਬ ਵੀ ਆ ਆਪਣੇ ਪ੍ਰੋਫੈਸ਼ਨ 'ਚ, ਭਾਵੇਂ ਮਾਡਲਿੰਗ ਲੈ ਲਓ, ਭਾਵੇਂ ਐਕਟਿੰਗ ਲੈ ਲਓ, ਭਾਵੇਂ ਸੋਸ਼ਲ ਮੀਡੀਆ ਤੋਂ ਲੈ ਲਓ। ਈਵਨ ਉਹੀ ਨਹੀਂ ਛੱਡ ਕੇ ਪੋਲੀਟੀਕਲ ਵੀ ਜਿਹੜੀ ਸੈਲੀਬ੍ਰਿਟੀਜ਼ ਜਿਹੜੇ ਹੈਗੇ ਆ, ਪੋਲੀਟੀਸ਼ੀਅਨਸ ਕੁਝ ਕਹਿ ਲਓ, ਉਹਨਾਂ ਨੇ ਵੀ ਇਸ ਸਰਜਰੀ ਹੈਲਪ ਨਾਲ ਜਿਹੜਾ ਆਪਣਾ weight lose ਕੀਤਾ ਹੈ ਤੇ ਬੜੇ ਸਕਸੈਸਫੁਲ ਪੋਲੀਟੀਸ਼ੀਅਨ ਵੀ ਹੈਗੇ ਆ, ਮਿਨਿਸਟਰਸ ਵੀ ਹੈਗੇ ਆ।
ਇਹ Breaking News ਹੈ ਵੈਸੇ ਮੇਰੇ ਲਈ। ਤੇ ਡਾਕਟਰ ਸਾਹਿਬ, ਆਪਾਂ ਹੁਣ ਅਖੀਰਲੇ ਸਵਾਲ ਵੱਲ ਵਧਦੇ ਹਾਂ। ਇਸ ਪ੍ਰੋਸੈਸ ਦੇ ਵਿੱਚ ਕਈ ਲੋਕ ਜਿਨ੍ਹਾਂ ਕੋਲ ਤਾਂ ਖੁੱਲ੍ਹਾ ਪੈਸਾ ਤੋਂ ਕਰਵਾ ਸਕਦੇ ਨੇ, ਕਿ ਜੇਕਰ ਕੋਈ ਨਾਰਮਲ ਵਿਅਕਤੀ ਹੈ, ਕੋਈ ਮਿਡਲ ਕਲਾਸ ਵਿਅਕਤੀ ਹੈ, ਕੀ ਇਹ ਸਰਜਰੀਜ਼ ਉਹਦੇ ਵਾਸਤੇ ਵੀ ਪੋਸੀਬਲ ਹੈ?
ਦੇਖੋ, ਅੱਜ ਕੱਲ੍ਹ ਤਾਂ ਜਿਹੜੀ ਇੰਡੀਆ ਵਿੱਚ ਇੰਸ਼ੋਰੈਂਸ ਕੰਪਨੀਜ਼ ਜਿਹੜੀਆਂ ਹੈਗੀਆਂ, ਪ੍ਰਾਈਵੇਟ ਇੰਸ਼ੋਰੈਂਸ ਕੰਪਨੀ ਜਿਹੜੀ ਹੈਗੀਆਂ, ਉਹ ਸਾਡੇ ਜਿਹੜੀ IRDA body ਹੈ ਜਿਹੜੀ ਰੈਗੂਲੇਟ ਕਰਦੀ ਇੰਸ਼ੋਰੈਂਸ ਨੂੰ, ਉਹਨੇ ਡਾਇਰੈਕਸ਼ਨਸ ਦਿੱਤੀਆਂ ਵੀ ਜਿਨ੍ਹਾਂ ਕੋਲ ਇੰਸ਼ੋਰੈਂਸ 3-4 ਸਾਲ ਚੱਲੀ ਹੋਈ ਹੈ ਤੇ ਉਹਨਾਂ ਨੇ ਆਪਣਾ ਕੁਛ ਵੀ ਕੰਸੀਲ ਨਹੀਂ ਕੀਤਾ ਵੀ ਭਾਰ ਤਾਂ 130 ਕਿਲੋ ਤੇ ਇੰਸ਼ੋਰੈਂਸ ਕਦੇ 60 ਕਿਲੋ ਨਾ ਲਿਖਿਆ ਹੋਵੇ, ਕੁਛ ਕੰਸੀਲ ਨਹੀਂ ਕੀਤਾ, ਤਾਂ ਉਹਨਾਂ ਦੇ ਅਸੀਂ ਕੈਸ਼ਲੈਸ ਕੇਸਿਸ ਕਰਦੇ ਹਾਂ। ਕੋ ਸਾਨੂੰ ਇੰਸ਼ੋਰੈਂਸ ਕੰਪਨੀਆਂ ਮੁੜ ਕੇ ਪੇ ਕਰਦੀਆਂ, ਸਾਡੇ ਨਾਲ ਮੈਂਬਰ MOU ਹੋ ਚੁੱਕਾ ਹੈ। ਸੋ ਬਹੁਤ ਸਾਰਾ ਸਾਡੇ ਕੋਲ ਆਲਮੋਸਟ ਅਸੀਂ ਐਵਰੀ ਡੇ ਹੀ ਕਰਦੇ ਹਾਂ। ਸੋ ਉਹਨਾਂ ਦਾ ਕੈਸ਼ਲੈਸ ਹੁੰਦੀ ਹੈ। ਹਾਂ, ਟਰਮਸ ਐਂਡ ਕੰਡੀਸ਼ਨਸ ਠੀਕ ਹੋਣੀਆਂ ਚਾਹੀਦੀਆਂ, ਉਹਨਾਂ ਦਾ ਵੈਲਿਡ ਇੰਸ਼ੋਰੈਂਸ ਹੋਵੇ, ਕੁਛ ਫਾਲਸ ਨਾ ਦੱਸਿਆ ਹੋਵੇ ਤੇ 3-4 ਸਾਲ ਪਾਲਿਸੀ ਉਹਨਾਂ ਦੀ ਚੱਲੀ ਹੋਣੀ ਚਾਹੀਦੀ ਹੈ। ਐ ਨਾ ਤੁਸੀਂ ਅੱਜ ਪਾਲਿਸੀ ਕਰਾਈ ਤੇ ਤੁਸੀਂ ਕੱਲ੍ਹ ਆ ਕੇ ਆਪਰੇਸ਼ਨ, ਇਹ ਇਸ ਤਰ੍ਹਾਂ ਨਹੀਂ ਹੁੰਦਾ।
ਬਟ ਇਹ ਵੀ ਬੜੀ ਤੁਹਾਡੀ ਇੱਕ ਵੱਡੀ ਗੱਲ ਹੈ ਕਿ ਲਾਈਕ ਜਿਹੜੇ ਲੋਕ ਹਨਾ ਆਪਣੀਆਂ ਪਾਲਿਸੀਜ਼ ਕਰਾਈਆਂ ਹੋਈਆਂ ਤੇ ਉਹ ਵੀ ਆ ਕੇ ਇਹਦਾ ਬੈਨੀਫਿਟ ਜ਼ਰੂਰ ਲੈ
ਬਿਲਕੁਲ, ਅਸੀਂ ਐਵਰੀ ਡੇ ਕਰਦੇ ਹਾਂ ਉਹਨਾਂ ਦਾ।
ਗੁੱਡ। ਤੇ ਰੋਜ਼ਾਨਾ ਦੇ ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆ ਜਾਂਦੇ ਨੇ? 2007 ਦੀ ਗੱਲ ਸੁਣਨੀ, ਇਸ ਕਰਕੇ ਮੈਂ ਅੱਜ ਦੀ ਡੇਟ ਦੀ ਗੱਲ ਕਰਨਾ ਚਾਹਾਂਗਾ। ਅੱਜ ਦੀ ਡੇਟ 'ਚ ਕਿੰਨੇ
ਕਾਫੀ ਲੋਕਾਂ ਨੇ ਸਾਡੇ ਕੋਲ ਸਰਜਰੀ ਕਰਾਈ, ਐਵਰੀ ਡੇ ਅਸੀਂ ਸਰਜਰੀ ਕਰਦੇ ਹਾਂ। ਜੇ ਮੈਂ ਪੂਰਾ ਆਪਣਾ ਦੇਖਾਂ, ਤਕਰੀਬਨ ਅਸੀਂ 7-8 ਹਜ਼ਾਰ ਸਰਜਰੀਜ਼ ਅੱਜ ਦੀ ਡੇਟ ਤੱਕ ਕਰ ਚੁੱਕੇ ਹਾਂ, ਸਕਸੈਸਫੁਲ ਸਰਜਰੀਜ਼ ਸੈਂਟਰ 'ਚ ਹੋ ਚੁੱਕੀ ਹੈ।
All over?
ਹਾਂਜੀ।
ਗ੍ਰੇਟ। ਤੇ OPD timing ਕੀ ਕੀ ਰਹਿੰਦੇ ਨੇ ਤੁਹਾਡੇ ਤੇ ਆਪਰੇਸ਼ਨ ਵਾਸਤੇ ਰੋਜ਼ ਦੇ ਕਿੰਨੇ ਪੇਸ਼ੈਂਟ ਹੋ ਜਾਂਦੇ ਨੇ?
ਦੇਖੋ, ਸਾਡੇ ਕੋਲ OPD timing 11:30 ਤੋਂ ਲੈ ਕੇ 2 ਵਜੇ ਤੱਕ ਚੱਲਦੀ, ਉਸ ਤੋਂ ਬਾਅਦ ਸਾਡੀ ਸਰਜਰੀ ਸਟਾਰਟ ਹੁੰਦੀ ਹੈ ਤੇ ਰੋਜ਼ ਦੇ ਤਕਰੀਬਨ 7-8 ਪੇਸ਼ੈਂਟ ਜਿਹੜੇ ਪੁਰਾਣੇ ਹੁੰਦੇ ਆ, 7-8 ਨਵੇਂ ਪੇਸ਼ੈਂਟ ਆ ਜਾਂਦੇ ਆ, ਤੇ ਕਈ ਵਾਰੀ ਪੇਸ਼ੈਂਟ ਨੂੰ ਡਿਸਾਈਡ ਕਰਦੇ ਵੀ ਟਾਈਮ ਲੱਗ ਜਾਂਦਾ ਵੀ ਮੈਂ ਆਪਰੇਸ਼ਨ ਕਰਾਵਾਂ ਨਾ ਕਰਾਵਾਂ, ਕਨਵਿੰਸ ਕਰਦੇ ਵੀ ਟਾਈਮ ਲੱਗ ਜਾਂਦਾ, ਪਰ ਫਿਰ ਵੀ ਕਹ ਲਓ ਵੀ ਮੰਥਲੀ ਤਾਂ ਐਵਰੀ ਡੇ ਇੱਕ ਦੋ ਇੱਕ ਦੋ ਕੇਸਿਸ ਹੁੰਦੇ ਰਹਿੰਦੇ ਆ।
ਹੁੰਦੇ ਰਹਿੰਦੇ ਨੇ। ਤੇ ਜਿਹੜੇ ਲੋਕ ਹੁਣ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਇੱਕ ਪੋਜ਼ਿਟਿਵ ਮੈਸੇਜ, ਜੋ ਆਪਣੇ ਆਪ ਨੂੰ ਦੁਬਾਰਾ ਫਿਟ ਫਾਈਨ ਕਰਨਾ ਚਾਹੁੰਦੇ ਨੇ, ਉਹਨਾਂ ਲਈ ਕੋਈ ਖਾਸ ਸੁਨੇਹਾ?
ਦੇਖੋ, ਜੇ ਤੁਸੀਂ ਆਪਣੀ ਲਾਈਫ ਰੀਕਲੇਮ ਕਰਨਾ ਚਾਹੁੰਦੇ ਹੋ, ਜੇ ਤੁਸੀਂ ਵਾਪਸ ਆਮ ਬੰਦੇ ਵਾਂਗ ਹੈਲਦੀ ਲਾਈਫ ਸਟਾਈਲ 'ਚ ਰਹਿਣਾ ਚਾਹੁੰਦੇ ਹੋ, ਤਾਂ ਉਹ ਤਾਂ ਮੇਰੇ ਖਿਆਲ ਸਭ ਤੋਂ ਸਾਇੰਟੀਫਿਕ ਵੇ ਹੈ। ਜੇ ਤੁਹਾਡਾ ਲਾਈਫ ਸਟਾਈਲ ਚੇਂਜਸ ਤੁਹਾਡੇ ਕਾਮਯਾਬ ਨਹੀਂ ਹੋਈਆਂ, ਡਾਈਟ ਤੁਹਾਡੇ 'ਤੇ ਫੇਲ ਹੋ ਗਈ, ਐਕਸਰਸਾਈਜ਼ ਤੁਹਾਡੇ 'ਤੇ ਫੇਲ ਹੋ ਗਈ, ਬਿਨਾਂ ਝਿਜਕ ਬਰੀਆਟ੍ਰਿਕ ਸਰਜਰੀ ਹੈਲਪ ਲਓ, ਕਿਉਂਕਿ ਇਹ ਸਭ ਤੋਂ ਕਹਿ ਲਓ ਵੀ ਸਾਇੰਟੀਫਿਕ ਬੇਸ ਟਰੀਟਮੈਂਟ 'ਚ ਕੁਝ ਵੀ ਹੈਂਕੀ ਪੈਂਕੀ ਨਹੀਂ ਹੈ। ਪੂਰੀਆਂ ਸੈੱਟ ਗਾਈਡਲਾਈਨਸ ਦੇ ਅਧੀਨ ਆਪਰੇਸ਼ਨ ਕੀਤਾ ਜਾਂਦਾ, ਸਾਰੀ ਦੁਨੀਆ 'ਚ ਕੀਤਾ ਜਾਂਦਾ। ਤੁਸੀਂ ਹੈਲਪ ਲੈ ਕੇ ਜਿਹੜਾ ਓਬੈਸਿਟੀ ਦਾ ਸਟਿਗਮਾ ਉਹਨੂੰ ਕੋਹੜ ਆ, ਤੁਸੀਂ ਹਮੇਸ਼ਾ ਲਈ ਆਪਣੀ ਲਾਈਫ 'ਚੋਂ ਕੱਢ ਸਕਦੇ ਹੋ।
ਤੇ ਜੇਕਰ ਮੇਰੇ ਵਰਗੇ ਵਿਅਕਤੀ ਨੇ ਤੁਹਾਡੇ ਤੱਕ ਸੰਪਰਕ ਕਰਨਾ ਹੋਏ ਤੇ ਉਹਦਾ ਕੀ ਸੁੱਖ ਸਾਧਨ ਹੈ?
ਹਾਂਜੀ, ਸਾਡਾ ਹਸਪਤਾਲ ਜਲੰਧਰ 'ਚ ਹੈ। ਮੇਰੇ ਨਾਂ ਨਾਲ ਜੋ ਡਾਕਟਰ ਗੁਰਵਿੰਦਰ ਸਿੰਘ ਜੰਮੂ, ਹਸਪਤਾਲ ਦਾ ਨਾਮ ਹੀ ਜੰਮੂ ਹਸਪੀਟਲ ਆ, ਕਪੂਰਥਲਾ ਰੋਡ 'ਤੇ। ਅਤੇ ਸਾਡੇ ਕੰਟੈਕਟ ਨੰਬਰਸ ਹੈ 98140 70870। ਬਾਹਰੋਂ ਜੇ ਤੁਸੀਂ ਕਾਲ ਕਰ ਰਹੇ ਹੋ, +91 ਕੋਡ ਲਗਾ ਲੈਣਾ। ਆਈ ਰਿਪੀਟ, 9814070870। ਅਤੇ ਮੇਰੇ ਕੋਆਰਡੀਨੇਟਰ ਦਾ ਨੰਬਰ ਹੈ 8283000010, 8283000010। ਹੋਰ ਇਨਫੋਰਮੇਸ਼ਨ ਤੁਸੀਂ ਸਾਡੇ ਵੈਬਸਾਈਟ ਤੋਂ ਵੀ ਲੈ ਸਕਦੇ ਹੋ, www.jammuhospital.com।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬੜੀ ਖੁਸ਼ੀ ਹੋਈ ਤੇ ਮੈਨੂੰ ਵੀ ਉਮੀਦ ਹੈ ਕਿ ਜਿਹੜਾ ਥੋੜਾ ਬਹੁਤ ਮੋਟਾਪਾ ਮੇਰੇ ਤੇ ਵੀ ਹਾਵੀ ਹੋਣ ਦੀ ਕੋਸ਼ਿਸ਼ ਕਰ ਰਿਹਾ, ਰਹਿੰਦੀ ਉਮਰ ਤੱਕ ਮੈਂ ਵੀ ਉਹਨੂੰ ਸਮੇਟ ਲਾਂ ਤੇ ਤੁਹਾਡੇ ਵਰਗੂ ਫਿਟ ਫਾਈਨ ਰਵਾਂ।
Thank you ਜੀ,
ਸੋ ਇਹਨਾਂ ਸ਼ਬਦਾਂ ਨਾਲ ਸਮਾਂ ਤੁਹਾਡੇ ਤੋਂ ਇਜਾਜ਼ਤ ਲੈਂਦਾ। ਬਹੁਤ ਬਹੁਤ ਸ਼ੁਕਰੀਆ, ਰੱਬ ਰਾਖਾ, thank you.
thank you.